ਕਿ ਇੱਕ ਪਾਸੇ ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ, ਇੱਕ ਪਾਸੇ ਡਾਕਟਰ ਸਾਹਿਬ ਅੰਬੇਦਕਰ ਦੀ ਫੋਟੋ, ਉਹਦੇ ਵਿਚਾਲੇ ਅਰਵਿੰਦ ਕੇਜਰੀਵਾਲ ਦੀ ਫੋਟੋ ਸ਼ੋਭਾ ਨਹੀਂ ਦੇ ਰਹੀ ਸਾਨੂੰ।
ਭਗਤ ਸਿੰਘ ਦੀ ਫੋਟੋ ਜਦ ਘਰ ਲਾਉਂਦੇ ਸੀ, ਮੈਂ ਬਚਪਨ ਦੇ ਵਿੱਚ ਦੁਕਾਨ ਕਰਦਾ ਸੀ, ਉਦੋਂ ਹਰ ਕੁੜੀ ਮੁੰਡੇ ਦੇ ਹੀਰੋ ਦੋ ਹੁੰਦੇ ਸੀ ਪੰਜਾਬ 'ਚ, ਅਨਪੜ੍ਹ ਕੁੜੀਆਂ ਮੁੰਡਿਆਂ ਦੇ, ਪੜ੍ਹੇ ਹੋਏ ਤਾਂ ਹੈਗੇ ਸੀਗੇ ਪਿੰਡਾਂ 'ਚ ਵੀ, ਉਹ ਸੀਗੇ ਇੱਕ ਗੁਰੂ ਗੋਬਿੰਦ ਸਿੰਘ, ਇੱਕ ਭਗਤ ਸਿੰਘ। ਪੱਚੀ ਕੁ ਪੈਸੇ ਦਾ ਨਾ ਇੱਕ ਗੱਤੇ ਜਿਹੇ ਦੀ ਫੋਟੋ ਆਉਂਦੀ ਹੁੰਦੀ, ਉਹ ਤਾਂ ਸਿਤਾਰੇ ਲਾ ਕੇ ਕੱਢੀ ਜਾਂਦੀ, ਗਲੀਆਂ ਗਲੀਆਂ ਹੁੰਦੀਆਂ ਸੀ। ਉਹ ਭਗਤ ਸਿੰਘ ਦੀ ਤੇ ਗੁਰੂ ਗੋਬਿੰਦ ਸਿੰਘ ਦੀ ਕੁੜੀਆਂ ਕੱਢ ਕੇ ਆਪਦੇ ਘਰਾਂ 'ਚ ਬੈਠਕ ਚ ਲਾਈ ਹੁੰਦੀ ਸੀ। ਇਹ ਸੀਗੇ ਹੀਰੋ ਅਸਲੀ, ਉਹਨਾਂ ਨੂੰ ਲੱਗਦਾ ਸੀ ਵੀ ਇਹ ਅਸਲੀ। ਹੁਣ ਹੀਰੋ ਨਹੀਂ ਹੈਗਾ, ਹੁਣ ਫੋਟੋ ਆਇਆ ਬਸ। ਆਪ ਪਾਰਟੀ ਨੂੰ ਰਲਾਈ ਹੋਏ ਨੇ ਨਾ, ਆਪਾਂ ਨੂੰ ਪਤਾ ਹੀ ਹੈ, ਖਟਕੜ ਕਲਾਂ ਸਾਰੇ ਜਾਂਦੇ ਨੇ, ਸਾਰੇ ਖਟਕੜ ਕਲਾਂ ਜਾਂਦੇ ਹੀ ਨੇ।
ਵਿਚਾਰਾਧਾਰਾ ਨਾਲ ਮੇਲ ਖਾਏ ਨਾ ਖਾਏ।
ਸੰਜੇ ਗਾਂਧੀ ਨੂੰ ਕਿਹਾ ਸੀ ਅੱਜ ਦਾ ਮਹਾਤਮਾ ਬੁੱਧ, ਉਦੋਂ ਤਾਂ ਕਿਸੇ ਨੂੰ ਨਹੀਂ ਬੁਰਾ ਲੱਗਿਆ। ਜਿੱਦਾਂ ਅਡਵਾਨੀ ਜੀ ਨੇ ਇੰਦਰਾ ਨੂੰ ਦੁਰਗਾ ਕਹਿਤਾ ਸੀ, ਤੇ ਉਦੋਂ ਵੀ ਕਿਸੇ ਨੂੰ ਕੋਈ ਉਹ ਨਹੀਂ ਲੱਗਿਆ। ਜਿਵੇਂ ਹੁਣ ਆਪਣੇ ਮੋਦੀ ਸਾਹਿਬ ਨੂੰ ਕਹਿੰਦੇ ਨੇ ਅਹਮ ਬ੍ਰਹਮਾ ਮੋਦੀ ਸਾਹਿਬ ਕਹਿੰਦੇ ਨੇ, ਕਿਉਂਕਿ ਆਪ ਹੀ ਜਜਮਾਨ ਬਣੇ ਨਾ। ਪ੍ਰਾਈਮ ਮਿਨਿਸਟਰ ਇੱਕ ਧਰਮ ਦਾ ਜਜਮਾਨ ਥੋੜ੍ਹਾ ਬਣ ਸਕਦਾ। ਵੀ ਦੂਜੇ ਦੀ ਅੱਖ ਦੇ ਵਿੱਚ ਤਾਂ ਕੰਨ ਵੀ ਦਿਖ ਜਾਂਦਾ, ਆਪਦੀ ਅੱਖ 'ਚ ਸ਼ਤੀਰ ਵੀ ਨਹੀਂ ਦਿਖਦਾ। ਸਵਾਲ ਇਹ ਹੈ ਵੀ ਕੇਜਰੀਵਾਲ ਦਾ ਸੁਨੇਹਾ ਸੁਨੀਤਾ ਕੇਜਰੀਵਾਲ ਜੀ ਪੜ੍ਹ ਕੇ ਸੁਣਾ ਰਹੇ ਨੇ, ਕਿਉਂ ਨਹੀਂ ਉਹਨਾਂ ਦੇ ਮੰਤਰੀ ਪੜ੍ਹ ਕੇ ਸੁਣਾ ਰਹੇ? ਉਹ ਆਤਿਸ਼ੀ ਨੇ ਬਥੇਰਾ ਕੰਮ ਕਰਿਆ, ਉਹ ਜੀ ਹੁਣ ਆਤਿਸ਼ੀ ਜੇਲ੍ਹ 'ਚ ਜਾਊ ਉਹਨਾਂ ਦੇ ਨਾਲ। ਇਹਨਾਂ ਨੂੰ ਆਪ ਨੂੰ ਹਰ ਗੱਲ ਚੁਭਦੀ ਹੁੰਦੀ ਹੈ। ਆ ਹੁਣੀ ਕੰਗਨਾ ਰਣੌਤ ਵਾਲੇ ਤੇ ਜੋ ਕੁਝ ਹੋਇਆ, ਇਹਨਾਂ ਨੇ ਜੋ ਕਿਸੇ ਜ਼ਮਾਨੇ 'ਚ ਇੰਦਰਾ ਗਾਂਧੀ ਬਾਰੇ, ਕਿਸੇ ਜ਼ਮਾਨੇ ਸੋਨੀਆ ਗਾਂਧੀ ਬਾਰੇ ਸਦਨ ਦੇ 'ਚ ਵੀ ਕਈ ਵਾਰੀ ਬੋਲੇ ਗਏ ਨੇ ਸ਼ਬਦ ਐਸੇ, ਉਹਨਾਂ ਨੂੰ ਸੁਣ ਕੇ ਤਾਂ ਬੰਦੇ ਨੂੰ ਜੋ ਜੋ ਮਨੀਪੁਰ 'ਚ ਹੋਇਆ ਸੀ ਉਹਦੇ ਉੱਤੇ ਜੋ ਇਹਨਾਂ ਦੀਆਂ ਪੋਸਟਾਂ ਨੂੰ ਕੱਢ ਲਓ ਤੇ ਫਿਰ ਕੰਗਨਾ ਰਣੌਤ ਨਾਲ ਜੋ ਕਹਿਤਾ ਤੇ ਉਹ ਦੋਹਾਂ ਦਾ ਮੁਕਾਬਲਾ ਕਰ ਲਓ। ਮੈਂ ਨਹੀਂ ਕਹਿੰਦਾ ਵੀ ਜੋ ਕੰਗਨਾ ਰਣੌਤ ਨੂੰ ਕਿਹਾ ਉਹ ਠੀਕ ਹੈ। ਤੁਸੀਂ ਇੱਕ ਚਾਣਕਿਆ ਨੀਤੀ ਨੂੰ ਫੋਲੋ ਕਰਦੇ ਹੋ, ਕਹਾ ਲਓ ਆਰ ਐਸ ਐਸ ਜੇ ਨਹੀਂ ਕਰਦੇ। ਦੂਜੀ ਆਹ ਪਈ ਹੈ ਮਨੂ ਸਿਮਰਤੀ, ਇਹ ਮਨੂ ਸਿਮਰਤੀ ਤੋਂ ਤੁਸੀਂ ਕਰਦੇ ਹੋ। ਮਨੂ ਸਿਮਰਤੀ ਕਹਿੰਦੀ ਹੈ ਵੀ ਜਿਹੜੇ ਸ਼ਡਿਊਲਡ ਕਾਸਟ ਨੇ, ਸ਼ਡਿਊਲਡ ਟ੍ਰਾਈਬ ਨੇ, ਇਹਨਾਂ ਦਾ ਕੋਈ ਹੱਕ ਨਹੀਂ, ਕੋਈ ਇਨਸਾਨ ਨਹੀਂ। ਇਹਨਾਂ ਦਾ ਜੇ ਕੋਈ ਜਾਇਦਾਦ ਹੋਵੇ ਉਹ ਮਾਲਕ ਦੀ ਹੁੰਦੀ ਹੈ, ਇਹਨੇ ਔਰਤ ਨੂੰ ਕੋਈ ਹੱਕ ਨਹੀਂ। ਚਾਣਕਿਆ ਨੀਤੀ ਇਹ ਕਹਿੰਦੀ ਹੈ ਵੀ ਜਿਹੜਾ ਤੁਹਾਡਾ ਇੱਕ ਤਾਂ ਬੰਦੇ ਨੂੰ ਆਪਦੇ ਦੁਸ਼ਮਣ ਨੂੰ, ਅੱਜ ਵੀ ਇੱਕ ਲੱਗਿਆ ਹੋਇਆ ਸੀ ਕਿਤੇ ਮੈਂ ਦੇਖਿਆ, ਵੀ ਆਪਦੇ ਦੁਸ਼ਮਣ ਨੂੰ ਇੰਨਾ ਮਾਰ ਦਿਓ ਕਿ ਉੱਠ ਹੀ ਨਾ ਸਕੇ, ਇਹ ਮਾਰ ਹੀ ਰਹੇ ਨੇ। ਦੂਜਾ ਉਹ ਕਹਿੰਦੇ ਨੇ ਵੀ ਜੇ ਤੁਹਾਡਾ ਦੁਸ਼ਮਣ ਤੁਹਾਡੇ ਵੱਸ 'ਚ ਨਹੀਂ ਆ ਰਿਹਾ ਮਾਰਨ ਵਾਸਤੇ ਤੇ ਉਹਨੂੰ ਧੋਖਾ ਦਿਓ, ਆਪਦੀ ਕੁੜੀ ਦਾ ਉਹਦੇ ਨਾਲ ਵਿਆਹ ਕਰ ਦਿਓ, ਘਰ ਜਵਾਈ ਬਣਾ ਲਓ, ਬੁਲਾ ਕੇ ਉਹਨੂੰ ਜ਼ਹਿਰ ਦੇ ਕੇ ਮਾਰ ਦਿਓ।
ਲੋਕ ਸਭਾ ਚੋਣਾਂ ਵੀਹ ਸੌ ਚੌਵੀ ਤੋਂ ਪਹਿਲਾਂ ਜੋ ਮਾਹੌਲ ਬਣਿਆ ਦੇਸ਼ ਦੇ ਅੰਦਰ, ਇਸ ਦੇ ਕਾਰਨ ਕੀ ਨੇ ਤੇ ਪ੍ਰਭਾਵ ਕੀ ਪੈ ਰਹੇ ਨੇ ਤੇ ਲੋਕਾਂ ਦਾ ਨੁਕਸਾਨ ਕਿੰਨਾ ਹੈ ਤੇ ਫਾਇਦਾ ਕਿਸ ਨੂੰ ਹੈ, ਇਹ ਸਾਰੀਆਂ ਗੱਲਾਂ ਕਰਾਂਗੇ। ਇਹ ਸਾਰੇ ਮਸਲੇ ਦੇ ਉੱਤੇ ਬੋਲਣਗੇ ਮੇਰੇ ਨਾਲ ਜੋ ਹਾਜ਼ਰ ਨੇ ਸਾਡੇ ਕੋਲ ਮਹਿਮਾਨ ਦੇ ਵਜੋਂ ਡਾਕਟਰ ਪਿਆਰਾ ਲਾਲ ਗਰਗ ਜੀ। ਉਹ ਬੇਬਾਕੀ ਦੇ ਨਾਲ ਆਪਣੀ ਗੱਲ ਰੱਖਦੇ ਨੇ, ਕੌਨਫੀਡੈਂਸ ਦੇ ਨਾਲ, ਭਰੋਸੇਯੋਗਤਾ ਦੇ ਨਾਲ। ਉਹਨਾਂ ਦੀ ਕਹੀ ਹੋਈ ਗੱਲ ਅਸਰ ਵੀ ਕਰਦੀ ਹੈ ਸੁਸਾਇਟੀ ਦੇ ਅੰਦਰ। ਉਹ ਸਾਡੇ ਨਾਲ ਬੈਠੇ ਆ ਤੇ ਅਸੀਂ ਸਾਰੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਜਿਵੇਂ ਦੀ ਦੇਸ਼ ਦੀ ਸਿਆਸਤ, ਆਪਾਂ ਪੰਜਾਬ 'ਚ ਬੈਠੇ ਹਾਂ, ਇਸ ਕਰਕੇ ਕੁਝ ਗੱਲਾਂ ਪੰਜਾਬ ਦੇ ਪ੍ਰਸੰਗ ਨਾਲ ਵੀ ਕਰਨੀਆਂ।
ਦੇ ਮੈਂ ਰਾਜਧਾਨੀ ਦਿੱਲੀ ਵੱਲ ਪਹਿਲਾਂ ਰੁਖ ਕਰਾਂ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੇ ਦੋ ਧਿਰਾਂ ਦੇ ਵਿੱਚ ਵੱਡਾ ਖਲਾਰਾ ਪਾਇਆ ਹੋਇਆ, ਦਲੀਲਾਂ ਆਪੋ ਆਪਣੀਆਂ ਨੇ, ਤੁਹਾਨੂੰ ਉਹਦੇ ਵਿੱਚੋਂ ਸਹੀ ਨਜ਼ਰ ਕੀ ਆਉਂਦਾ ਤੇ ਗਲਤ ਕੀ ਹੋ ਰਿਹਾ?
ਦੇਖੋ, ਗੱਲ ਇਹ ਹੈ ਵੀ ਆਪਾਂ ਸਹੀ ਗਲਤ ਕਹਿਣ ਤੋਂ ਪਹਿਲਾਂ ਇੱਕ ਹੈ ਵੀ ਜੇ ਕੋਈ ਮੈਚ ਚੱਲਦਾ ਹੋਵੇ, ਮੈਚ ਹੋਣਾ ਹੋਵੇ, ਤਾਂ ਦੋਨੇ ਟੀਮਾਂ ਬਰਾਬਰ ਹੋਣੀ ਚਾਹੀਦੀਆਂ ਨੇ, ਰੈਫਰੀ ਨਿਰਪੱਖ ਹੋਣਾ ਚਾਹੀਦਾ, ਉਹਦੀ ਸੀਟੀ ਵੀ ਨਿਰਪੱਖਤਾ ਨਾਲ ਵੱਜਣੀ ਚਾਹੀਦੀ ਹੈ, ਤੇ ਜੇ ਕੋਈ ਫਾਊਲ ਖੇਡੇ ਉਹਨੂੰ ਰੈਫਰੀ ਨੇ ਕਹਿਣਾ ਹੁੰਦਾ ਵੀ ਫਾਊਲ ਹੈ ਤੇ ਜੇ ਸਾਰਾ ਕੁਝ ਹੀ ਤੋੜ ਦੋ, ਰੈਫਰੀ ਵੀ ਤੁਸੀਂ ਆਪਦਾ ਲਾ ਲਓ, ਸੀਟੀ ਵੀ ਤੋੜ ਦਿਓ ਉਹਦੀ, ਤੇ ਫਿਰ ਦੂਜੇ ਦੀ ਹਾਕੀ ਦੇ ਉੱਤੇ ਹਾਕੀ ਤੋੜ ਦਿਓ, ਫਿਰ ਉਹਦੀਆਂ ਲੱਤਾਂ ਤੋੜ ਦੇ, ਫਿਰ ਉਹਨੂੰ ਚੱਕ ਕੇ ਗਰਾਊਂਡ 'ਚੋਂ ਬਾਹਰ ਕੱਢ ਦੇ, ਫਿਰ ਉਸ ਨੂੰ ਅੰਦਰ ਬੰਦ ਕਰ ਦੇ, ਗਰਾਊਂਡ 'ਚ ਆਉਣ ਹੀ ਨਾ ਦੇਵੇ।
ਜੀ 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 ਹੂੰ ਜੀ ਜੀ ਹੂੰ ਜੀ। ਹੂੰ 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 ਜੀ
ਫਿਰ ਦੂਜਾ ਜੇ ਉਹ ਪਲੇਅਰ ਸਪੇਅਰ ਲੈਂਦੇ ਨੇ, ਉਹ ਸੋਚੇ ਵੀ ਹੁਣ ਉਹਨੂੰ ਹਾਕੀ ਨਵੀਂ ਲੈਣੀ ਹੈ, ਉਹ ਕਹਿੰਦੇ ਤੁਹਾਡੇ ਪੈਸੇ ਵੀ ਬੰਦ, ਬੈਂਕ ਬੰਦ, ਜਾਓ ਪੈਸੇ ਨਹੀਂ ਕੱਢ ਸਕਦੇ, ਫਿਰ ਤਾਂ ਲੜਾਈ ਤਾਂ ਰਹੀ ਨਾ, ਫਿਰ ਤਾਂ ਮਨ ਮਰਜ਼ੀ ਦਾ ਨਾ, ਫਿਰ ਤਾਂ ਪਹਿਲਾਂ ਹੀ ਜਿੱਤਿਆ ਹੋਇਆ ਮੈਚ ਹੈ।
ਹੂੰ ਜੀ ਜੀ ਹੂੰ
ਸੋ ਇਸ ਕਰਕੇ ਇਹ ਜਿਹੜੀ ਚੋਣ ਹੈ, ਇਹ ਚੋਣ ਕੋਈ ਸਰਕਾਰ ਨਹੀਂ ਕਰਾਉਂਦੀ, ਇਹ ਚੋਣ ਕਮਿਸ਼ਨ ਕਰਾਉਂਦਾ ਹੈ।
ਜੀ
ਸਰਕਾਰ ਦੀ ਇਹ 'ਚ ਜਰਾ ਵੀ ਦਖਲਅੰਦਾਜ਼ੀ ਨਹੀਂ ਹੋ ਸਕਦੀ ਕਾਨੂੰਨੀ ਤੌਰ 'ਤੇ, ਸੰਵਿਧਾਨਕ ਤੌਰ 'ਤੇ।
ਜੀ
ਇਸੇ ਕਰਕੇ ਕਮਿਸ਼ਨ ਨੂੰ ਆਜ਼ਾਦ ਬਣਾਇਆ ਕਿ ਜਿਹੜਾ ਵੀ ਕੋਈ ਚੋਣ ਲੜਨਾ ਚਾਹੁੰਦਾ ਉਹ ਇੱਕ ਜਾਬਤਾ ਹੈ, ਉਹਦੇ ਤਹਿਤ ਭਾਸ਼ਣ ਕਰੇ ਆਪਦੇ, ਉਹਦੇ ਤਹਿਤ ਖਰਚੇ ਕਰੇ, ਉਹਦੇ ਤਹਿਤ ਉਹ ਆਪਦੀ ਗੱਲਬਾਤ ਕਰੇ, ਉਹਦੇ ਤਹਿਤ ਉਹ ਸਾਰੀ ਕਾਰਵਾਈ ਕਰੇ ਚੋਣ ਜਿੰਨਾ ਚਿਰ ਨਤੀਜਾ ਨਹੀਂ ਨਿਕਲਦਾ।
ਜੀ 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 ਹੂੰ ਹੂੰ ਜੀ ਜੀ
ਤੇ ਉਹ ਜਿਹੜਾ ਜਾਬਤਾ ਉਹ ਸਭ ਨੇ ਮੰਨਣਾ ਹੁੰਦਾ, ਉਹ ਚਾਹੇ ਰਾਜ ਕਰਨ ਵਾਲੀ ਪਾਰਟੀ ਹੈ, ਚਾਹੇ ਵਿਰੋਧੀ ਪਾਰਟੀ ਹੈ, ਚਾਹੇ ਉਹ ਹਾਰੇ ਹੋਏ ਨੇ, ਚਾਹੇ ਜਿੱਤੇ ਹੋਏ ਨੇ, ਜੋ ਮਰਜ਼ੀ ਹੋਣ, ਚਾਹੇ ਉਹ ਆਜ਼ਾਦ ਕੈਂਡੀਡੇਟ ਹੋਣ, ਚਾਹੇ ਪਾਰਟੀਆਂ ਦੇ ਹੋਣ।
ਹੂੰ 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 ਜੀ
ਹੁਣ ਪਿਛਲੇ ਸਮੇਂ 'ਚ ਜਿਹੜਾ ਸਾਡਾ ਸਵਾਲ ਹੈ ਲਾਧੂਕਾ ਜੀ, ਸਾਡਾ ਇਹ ਜਿਹੜਾ ਪ੍ਰਜਾਤੰਤਰ ਚੱਲਦਾ ਹੈ, ਇਹ ਚੱਲਦਾ ਹੀ ਇਸ ਕਰਕੇ ਕਿ ਸਾਨੂੰ ਇਹ ਯਕੀਨ ਹੈ ਵੀ ਜੋ ਅਸੀਂ ਚੋਣ ਕਰਦੇ ਹਾਂ ਠੀਕ ਹੈ, ਅਸੀਂ ਆਪ ਹੀ ਚੁਣਦੇ ਹਾਂ ਆਪਦੇ ਲੀਡਰ।
ਜੀ ਜੀ ਹੂੰ ਜੀ
ਜਿੱਦੇ ਸਾਡਾ ਵਿਸ਼ਵਾਸ ਖਤਮ ਹੋ ਗਿਆ ਵੀ ਯਾਰ ਜਿਹੜਾ ਅਸੀਂ ਚੁਣਦੇ ਉਹ ਤਾਂ ਹੁੰਦਾ ਹੀ ਨਹੀਂ, ਕਿਸੇ ਹੋਰ ਨੂੰ ਹੀ ਭੇਜ ਦਿੰਦੇ ਨੇ, ਫਿਰ ਲੋਕਾਂ ਦੇ ਵਿੱਚ ਤਾਂ ਇਹ ਵਿਸ਼- ਫਿਰ ਰਾਜ ਚੱਲੂ ਕਿਵੇਂ?
ਜੀ ਜੀ ਹੂੰ
ਸਰਕਾਰਾਂ ਤਾਂ ਵਿਸ਼ਵਾਸ ਨਾਲ ਚੱਲਦੀਆਂ ਨੇ ਨਾ।
ਜੀ ਜੀ
ਹੁਣ ਤੁਸੀਂ ਸਮਝ ਲਓ, ਫਰਜ਼ ਕਰੋ ਤੁਸੀਂ ਆਏ ਮੇਰੇ ਕੋਲੇ, ਤੁਸੀਂ ਕਿਹਾ ਵੀ ਹੈ, ਫਰਜ਼ ਕਰੋ ਮੈਂ ਗੱਪ ਮਾਰੀ ਜਾਵਾਂ ਤੇ ਫਿਰ ਤੁਹਾਡਾ ਵਿਸ਼ਵਾਸ ਟੁੱਟ ਜਾਊ, ਕਰਨਗੇ ਤਾਂ ਗੱਪ ਮਾਰਦੇ ਨਹੀਂ ਤਾਂ ਕਾਹਦੇ ਵਾਸਤੇ ਪੁੱਛਣਾ, ਮੈਂ ਜਿੰਨਾ ਹਾਂ ਨਹੀਂ ਤੁਸੀਂ ਭੁੱਲੋ ਨਾ ਭੁੱਲੋ, ਲੋਕ ਕਹਿਣਗੇ ਯਾਰ ਗੱਪ ਮਾਰਦੇ ਤਾਂ ਲੈਣਾ ਕੀ ਆਪਾਂ ਨੇ, ਉਹ ਵਿਸ਼ਵਾਸ ਟੁੱਟ ਜਾਏਗਾ, ਫਿਰ ਤੁਹਾਡੇ ਚੈਨਲ 'ਚੋਂ ਵੀ ਟੁੱਟ ਜਾਏਗਾ ਲੋਕਾਂ ਦਾ।
ਜੀ ਜੀ ਹੂੰ ਅਗਲੇ ਦਿਨ ਤੋਂ ਰਾਹ ਹੀ ਭੁੱਲ ਜਾਂਗੇ। ਹੂੰ ਹੂੰ ਜੀ ਬਿਲਕੁਲ
ਸੋ ਜਿਹੜਾ ਵਿਸ਼ਵਾਸ ਹੈ ਉਹਦੇ ਨਾਲ ਕੰਮ ਚੱਲਦਾ ਹੈ।
ਹੂੰ ਜੀ
ਦੁਨੀਆ ਦੇ ਵਿੱਚ ਦੋ ਚੀਜ਼ਾਂ ਨੇ ਕਿਸੇ ਰਾਜ ਨੂੰ ਚੱਲਣ ਦੇ ਕੀ ਤਰੀਕੇ ਨੇ।
ਜੀ
ਨੰਬਰ ਇੱਕ, ਰਾਜਾ ਜਾਇਜ਼ ਹੋਵੇ।
ਹੂੰ
ਕੋਈ ਜ਼ਮਾਨਾ ਸੀ ਰਾਜਾ ਮਾਂ ਦੇ ਪੇਟੋਂ ਜੰਮਦਾ ਸੀ, ਜਿਵੇਂ ਰਾਮ ਨੂੰ ਰਾਜ ਨਹੀਂ ਦਿੱਤਾ, ਭਰਤ ਨੂੰ ਦੇ ਵੀ ਦਿੱਤਾ, ਨਾ ਤਾਂ ਜਨਤਾ ਨੇ ਉਹਨੂੰ ਬਹੁਤਾ ਸਵੀਕਾਰ ਕਰਿਆ, ਨਾ ਉਹਨੇ ਆਪਦੇ ਆਪ ਸਵੀਕਾਰ ਕਰਿਆ।
ਹੂੰ ਜੀ ਜੀ
ਉਹਨੇ ਆਖਿਆ ਨਹੀਂ ਹੱਕ ਤਾਂ ਮੇਰੇ ਭਰਾ ਦਾ ਸੀ, ਵੱਡਾ ਸੀ ਉਹ, ਠੀਕ ਹੈ, ਉਦੋਂ ਰਾਜੇ ਸੀ।
ਜੀ ਹੂੰ ਜੀ ਜੀ
ਇੱਥੇ ਆਪਣੇ ਰਿਆਸਤਾਂ ਰਹੀਆਂ ਨੇ, ਰਾਜੇ ਰਹੇ ਨੇ। ਦੂਜਾ ਹੁੰਦਾ ਇੱਕ ਤਾਂ ਰਾਜਾ ਵੈਧ ਹੋਵੇ, ਦੂਜੀ ਗੱਲ ਉਹਦੇ ਵਿੱਚ ਅਗਲਾ ਪਾਰਟ ਆ ਜਾਂਦਾ ਵੀ ਉਹ ਲੋਕਾਂ ਦੇ ਹਿੱਤ ਦੀ ਗੱਲ ਕਰੇ, ਇਨਸਾਫ ਕਰੇ।
ਜੀ ਜੀ
ਜਦ ਉਹ ਇਨਸਾਫ ਨਹੀਂ ਕਰਦਾ, ਉਹਦੇ ਬਾਰੇ ਇੱਕ ਬਾਬੇ ਨੇ ਕਿਹਾ ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ।
ਹੂੰ ਜੀ
ਜੇ ਇਨਸਾਫ ਨਹੀਂ ਹੁੰਦਾ, ਉਹਨੇ ਕਿਹਾ ਕਾਜੀ ਹੋਏ ਵਹਿ ਕਰੇ ਨਿਆਏ, ਫੇਰੇ ਜਿਵੇਂ ਕੋਰਟਾਂ ਬਾਰੇ, ਫੇਰੇ ਤਸਬੀਹ ਕਰੇ ਖੁਦਾਏ, ਵੱਡੀ ਲੈ ਕੇ ਹੱਕ ਵਾ ਜੇ ਪੁੱਛੇ ਤਾਂ ਪੜ੍ਹ ਸੁਣਾਏ।
ਜੀ।
ਫਿਰ ਉਹਦੇ ਤੇ ਚੁਣੌਤੀ ਹੁੰਦੀ ਹੈ।
ਹੂੰ ਹੂੰ
ਉਹ ਚੁਣੌਤੀਆਂ ਹੋਣ ਦਾ ਮਤਲਬ ਹੁੰਦਾ ਵੀ ਲੋਕਾਂ ਦਾ ਉਹਦੇ 'ਚੋਂ ਵਿਸ਼ਵਾਸ ਟੁੱਟ ਗਿਆ।
ਹੂੰ ਹੂੰ
ਇਹ ਤਾਂ ਹੋ ਗਿਆ ਰਾਜੇ ਦਾ। ਫਿਰ ਉਹਦਾ ਰਾਜੇ ਦਾ ਤਾਕਤ ਫਿਰ ਵੀ ਕਿਵੇਂ ਚੱਲਦੀ ਰਹਿੰਦੀ ਹੈ, ਲੋਕਾਂ ਦਾ ਵਿਸ਼ਵਾਸ ਘੱਟ ਗਿਆ।
ਜੀ
ਹੋਰ ਵੀ ਉਹਦਾ ਸਿੱਕਾ, ਇੱਕ ਮੋਹਰ, ਇਹ ਅਸੀਂ ਦੁਸਹਿਰਾ ਲਿਖਦੇ ਹੁੰਦੇ ਉਦੋਂ ਲਿਖਦੇ ਨਵਾਂ ਸੰਮਤ ਵੀ ਕਿਹੜੇ ਰਾਜੇ ਦਾ ਰਾਜ ਹੈ, ਕਿਹਦਾ ਸਿੱਕਾ ਚੱਲਦਾ ਹੈ, ਕਿਹਦੀ ਮੋਹਰ ਚੱਲਦੀ ਹੈ।
ਜੀ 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 ਹੂੰ ਜੀ
ਹੁਣ ਸਿੱਕਾ ਵੀ ਫੇਲ ਕਰਤਾ ਦੋ ਹਜ਼ਾਰ ਸੋਲਾਂ ਜਦ ਨੋਟਬੰਦੀ ਕਰੀ, ਸਿੱਕਾ ਦਾ ਤਾਂ ਕੋਈ ਪਤਾ, ਹੁਣ ਦੋ ਹਜ਼ਾਰ ਦਾ ਫੜੀ ਇੱਕ ਲੱਖ ਦੀ ਬੰਦ ਕਰਤਾ, ਉਦੋਂ ਚਲਾਇਆ ਸੀ।
ਬਿਲਕੁਲ ਜੀ ਹੂੰ
ਇਹ ਮੈਂ ਸਿੱਕੇ ਦਾ ਤਾਂ ਕੋਈ ਪਤਾ ਨਹੀਂ ਕਦ ਕਦ ਸਿੱਕਾ ਬੰਦ ਹੋ ਜਾਏ, ਕਦ ਤੁਹਾਨੂੰ ਜ਼ੀਰੋ ਕਰ ਦੇਣਾ।
ਹੂੰ ਹੂੰ
ਇਸੇ ਤਰ੍ਹਾਂ ਹੀ ਮੋਹਰ, ਮੋਹਰ ਹੈ ਪਤਾ ਨਹੀਂ ਕਿਹਦੇ ਉੱਤੇ ਲਾ ਦੇਣਾ।
ਹੂੰ
ਜਿਹੜਾ ਮਹਾ ਗਲਤੀਆਂ ਕਰਨ ਵਾਲਾ ਹੈ, ਖਰਾਬ ਕਰਨ ਵਾਲਾ ਸਮਾਜ ਨੂੰ, ਉਹਨੂੰ ਦੇਵਤਾ ਕਹਿ ਦੇਣਾ, ਅਤੇ ਜਿਹੜਾ ਜਮਾਂ ਹੀ ਦੇਵਤਾ ਹੈ ਉਹਨੂੰ ਕਹਿ ਦੇਣਾ ਇਹ ਤਾਂ ਬਦਮਾਸ਼ ਹੈ, ਕਿਉਂਕਿ ਮੋਹਰ ਹੀ ਹੋਰ ਪਾਸੇ ਲਾ ਦੇਣੀ ਹੈ।
ਹੂੰ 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 ਜੀ
ਮੋਹਰ ਦਾ ਮਤਲਬ ਹੁਕਮ, ਹੁਕਮ ਹੀ ਤੁਸੀਂ ਉਲਟੇ ਕਰਨਾ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਸਾਡਾ ਪ੍ਰਜਾਤੰਤਰ ਇਹ ਜਿਹੜੀ ਕੇਜਰੀਵਾਲ ਦੀ ਅਰੈਸਟ ਕਰੀ ਹੈ, ਜਿਸ ਵੇਲੇ ਕਰੀ ਹੈ, ਇਹਦੇ ਨਾਲ ਸਾਡੇ ਪ੍ਰਜਾਤੰਤਰ ਵੱਡੀ ਘਾਤ ਲੱਗੇ।
ਹੂੰ ਜੀ ਹੂੰ
ਇਹਦੇ 'ਚ ਮੈਂ ਇਹ ਨਹੀਂ ਕਹਿ ਰਿਹਾ ਵੀ ਕੇਜਰੀਵਾਲ ਠੀਕ ਹੈ, ਨਹੀਂ ਠੀਕ, ਗਲਤ ਹੈ, ਇਹ ਗੱਲ 'ਚ ਨਹੀਂ ਮੈਂ ਜਾ ਰਿਹਾ, ਕਿਉਂਕਿ ਹੁਣ ਚੋਣਾਂ ਨੇ, ਕੋਰਟ ਲੱਗਿਆ ਹੋਇਆ, ਦੋ ਸਾਲ ਤੋਂ ਕੇਸ ਚੱਲਦਾ ਹੈ, ਉਹਦੇ 'ਚ ਤੁਸੀਂ ਕੋਈ ਚੀਜ਼ ਪੇਸ਼ ਨਹੀਂ ਕਰ ਸਕੇ, ਛੇ ਮਹੀਨੇ ਤੁਸੀਂ ਇਹਨੂੰ ਸੰਮਨ ਦੇ ਰਹੇ ਹੋ, ਤੁਹਾਡੇ ਕੋਲ ਕੀ ਦਲੀਲ ਹੈ ਕਿ ਜੀ ਅਸੀਂ ਸੰਮਨ ਦਿੰਦੇ ਸੀ ਇਹ ਆਇਆ ਨਹੀਂ?
ਹੂੰ ਹੂੰ ਜੀ ਹੂੰ ਹੂੰ ਜੀ ਹੂੰ
ਫਿਰ ਉਦੋਂ ਕੋਰਟ 'ਚੋਂ ਮਨਜ਼ੂਰੀ ਲੈ ਲੈਂਦੇ ਨਾ ਅਰੈਸਟ ਕਰਨ ਦੀ, ਉਦੋਂ ਕੋਈ ਚੋਣਾਂ ਨਹੀਂ ਸੀਗੀਆਂ।
ਹੂੰ ਜੀ ਹੂੰ
ਤੁਸੀਂ ਐਨ ਜਦ ਚੋਣਾਂ ਆਈਆਂ ਨੇ ਉਦੋਂ ਅਰੈਸਟ ਕਰਿਆ, ਉਦੋਂ ਐਡੀ ਕਾਹਲੀ ਕੀ ਪੈ ਗਈ, ਦੋ ਮਹੀਨੇ ਹੋਰ ਨਾ ਕਰੋ।
ਹੂੰ ਤੋ ਤੋ ਜੀ
ਜਿੱਥੇ ਇੰਨਾ ਚਿਰ ਲੰਘ ਗਿਆ, ਤੁਸੀਂ ਉਹਨੂੰ ਇਸ ਗੱਲ ਚੋਂ ਚੋਣਾਂ ਚੋਂ ਬਾਹਰ ਰੱਖਣਾ ਚਾਹੁੰਦੇ ਪ੍ਰਚਾਰ ਚੋਂ।
ਪਰ ਇੱਥੇ ਮੈਂ ਇੱਕ ਸਵਾਲ ਬਣਦਾ ਹੈ ਕਿ ਤੁਸੀਂ ਕਿਹਾ ਕਿ ਅਰੈਸਟ ਦੀ ਜਿਹੜੀ ਟਾਈਮਿੰਗ ਹੈ ਉਹਦੇ ਉੱਤੇ ਸ਼ੱਕ ਹੈ ਜਾਂ ਫਿਰ ਬਹੁਤ ਸਾਰੀਆਂ ਗੱਲਾਂ ਇਹਦੇ ਪਿੱਛੇ ਪਈਆਂ, ਅਰੈਸਟ ਕਿਹੜੇ ਮੌਕੇ ਹੋ ਰਹੀ ਹੈ। ਪਰ ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਜਿਸ ਢੰਗ ਨਾਲ ਹੁਣ ਪ੍ਰੋਜੈਕਟ ਕਰ ਰਿਹਾ, ਚੱਲਦੇ ਜੇਲ੍ਹ ਦੇ ਅੰਦਰ ਬਹਿ ਕੇ ਜਾਂ ਉਹਨਾਂ ਦੀ ਪਤਨੀ ਸੰਬੋਧਨ ਕਰਦੇ ਇਸ ਨੇ, ਉੱਥੋਂ ਇੱਕ ਗੱਲ ਇਹ ਵੀ ਆ ਰਹੀ ਹੈ ਕਿ ਇੰਡੀਆ ਗੱਠਜੋੜ ਦੇ ਨਾਲ ਜਿਹੜੀ ਲੜਾਈ ਬਣਨ ਜਾ ਰਹੀ ਸੀ ਉਹ ਕੇਜਰੀਵਾਲ ਆਪਣੇ ਤੇ ਕੇਂਦਰਿਤ ਕਰਨਾ ਚਾਹੁੰਦੇ ਆ ਬਜਾਏ ਕਿ ਐਨਡੀਏ ਵਰਸਸ ਇੰਡੀਆ ਬਣੇ।
ਨਹੀਂ, ਇਹ ਬਹੁਤ ਕੁਛ ਹੈ, ਬਹੁਤ ਕੁਛ ਲੋਕ ਕਹਿੰਦੇ ਨੇ, ਬਲਕਿ ਮੈਂ ਕਹਾਂਗਾ ਵੀ ਇਹ ਜਿਵੇਂ ਕਹਿੰਦੇ ਨੇ ਨਾ, ਪਹਿਲਾ ਸਵਾਲ ਤੁਹਾਡੇ ਵਾਲੇ ਸਵਾਲ ਦਾ ਜਵਾਬ ਇਹ ਹੈਗਾ ਵੀ ਉਹ ਵੀ ਅਸਲ 'ਚ ਇਹ ਬੀਜੇਪੀ ਦੀ ਜਾਂ ਇੰਡੀਆ ਦੀ ਸਕੀਮ ਸੀ ਵੀ ਜਿਹੜੇ ਇਲੈਕਟੋਰਲ ਬੌਂਡ 'ਚ ਪੋਲੀਟਿਕਸ ਹੋਣੀ ਸੀ, ਜਿਹੜਾ ਇਹ India I N D I A, ਕਿਉਂਕਿ ਜਿਹਨੂੰ ਮੋਦੀ ਸਾਹਿਬ ਇੰਡੀ ਅਲਾਇੰਸ ਕਹਿੰਦੇ ਨੇ, ਅਤੇ ਦੂਜਿਆਂ ਨੇ ਰਿਟ ਪਾਤੀ ਕਿ ਜੀ ਇਹ ਇੰਡੀਆ ਕਿਉਂ ਕਹਿੰਦੇ ਨੇ ਆਪਣੇ ਆਪ ਨੂੰ, ਬੀਜੇਪੀ ਦੇ ਨੇ।
ਜੀ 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 ਬਿਲਕੁਲ ਜੀ ਜੀ ਬਿਲਕੁਲ ਕਿਹਾ
ਸੋ I N D I A ਕਹਾਂਗਾ ਮੈਂ ਇਹਨੂੰ, ਇੰਡੀਆ ਨਹੀਂ ਕਹਾਂਗਾ।
ਜੀ ਜੀ
I N D I A ਜਿਹੜੀ ਸੀਗੀ, ਇਹਦੇ ਜਿਹੜਾ ਪ੍ਰਚਾਰ ਹੋਣਾ ਸੀ, ਇਹਦਾ ਏਕਾ ਹੋਣਾ ਸੀ, ਅਤੇ ਦੂਜੇ ਪਾਸੇ ਜਿਹੜਾ ਇਲੈਕਟੋਰਲ ਬੌਂਡ ਦੇ ਉੱਤੇ ਐਨ ਜਿੱਦੇ ਜਿੱਦੇ ਇਲੈਕਟੋਰਲ ਬੌਂਡ ਦੀ ਲਿਸਟ ਆ ਰਹੀ ਹੈ ਪੂਰੀ, ਪਹਿਲਾਂ ਤਾਂ ਲਿਸਟ ਦਿੱਤੀ ਨਹੀਂ ਸੁਪਰੀਮ ਕੋਰਟ 'ਚ, ਜਿੱਦੇ ਸੁਪਰੀਮ ਕੋਰਟ ਦੇ ਕਹੇ ਤੋਂ ਲਿਸਟ ਉੱਤੇ ਪੈ ਗਈ ਇਕੱਲੇ ਇਕੱਲੇ ਨਾਮ ਵਾਲੀ, ਉਦੋਂ ਅਰੈਸਟ ਅਰੈਸਟ ਕਰਿਆ ਗਿਆ ਉਹਨੂੰ।
ਜੀ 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 ਬਿਲਕੁਲ ਜੀ ਹੂੰ ਹੂੰ
ਠੀਕ ਹੋ ਗਿਆ। ਇਹ ਸਕੀਮ ਕੀ ਸੀ? ਸਕੀਮ ਇਹ ਸੀ ਉਹਦਾ ਪ੍ਰਚਾਰ ਨਾ ਹੋਵੇ। ਇਹ ਮੀਡੀਆ ਮੈਨੇਜਮੈਂਟ ਅਸਲ 'ਚ ਵੀ ਮੀਡੀਆ 'ਚ ਕੇਜਰੀਵਾਲ ਤੁਹਾਡੇ ਸਾਹਮਣੇ ਹੋ ਵੀ ਗਿਆ, ਕੇਜਰੀਵਾਲ ਕੇਜਰੀਵਾਲ ਹੋ ਗਿਆ, ਕੋਈ ਬੌਂਡ ਸਾਰੇ ਭੁੱਲ ਗਏ ਇਲੈਕਟੋਰਲ ਬੌਂਡ ਇੱਕ।
ਜੀ ਬਿਲਕੁਲ ਬਿਲਕੁਲ ਹੋ ਗਿਆ ਜੀ ਜੀ ਜੀ
ਪਰ ਇਹ ਕਹਿੰਦੇ ਕੁੱਬੇ ਦੇ ਲੱਤ ਲੋਟ ਆ ਗਈ, ਉਹ ਇੰਡੀਆ ਗੱਠਜੋੜ I N D I ਹੋਰ ਇਕੱਠਾ ਹੋ ਗਿਆ।
ਹੂੰ ਜੀ
ਉਹਨਾਂ ਨੇ ਜਿਹੜੀ ਰੈਲੀ ਕਰੀ ਇਕੱਤੀ ਤਰੀਕ ਨੂੰ, ਉਹਦੇ 'ਚ ਐਂ ਦਿਖਾਤਾ ਵੀ ਅਸੀਂ ਇੱਕ ਹਾਂ।
ਜੀ ਹੂੰ
ਔਰ ਸਾਰਿਆਂ ਨੇ ਇੱਕੋ ਮੰਗ ਵੀ ਗਲਤ ਕਰ ਰਹੇ ਹੋ ਤੁਸੀਂ, ਕਿਸੇ ਨੇ ਇੱਕ ਦੂਜੇ ਦੇ ਵਿਰੁੱਧ ਨਹੀਂ ਬੋਲਿਆ। ਔਰ ਇਹ 'ਚ ਹਰੇਕ ਪਾਰਟੀ ਆਈ ਜਿਨ੍ਹਾਂ ਤੇ ਸ਼ੰਕਾ ਸੀ ਵੀ ਸ਼ਾਇਦ ਆਵੇ ਨਾ ਆਵੇ, ਕੱਲੀ ਮਮਤਾ ਨੂੰ ਛੱਡ ਕੇ ਬਾਕੀ ਤਾਂ ਸਾਰੇ ਉੱਥੇ ਹਾਜ਼ਰ ਸੀਗੇ ਨਾ। ਸੋ ਇਸ ਕਰਕੇ ਉਹ ਗੱਠਜੋੜ ਸਮਾਂ ਹੋ ਗਿਆ ਤਕੜਾ, ਇਹਨਾਂ ਨੂੰ ਪੈ ਗਿਆ ਪੁੱਠਾ।
ਵੱਡੇ ਪੱਧਰ ਤੋਂ ਉਸ ਵਿਜ਼ਨ ਤੋਂ ਦੇਖੀਏ ਤਾਂ ਲੱਗਦਾ ਹੈ ਕਿ ਟੱਕਰ ਜੇ ਦੇਣੀ ਹੈ ਤੇ ਇਕੱਠੇ ਹੋਏ ਤੇ ਜਿਹ 'ਚ ਕੋਈ ਗੁਨਾਹ ਨਹੀਂ, ਪਰ ਜਿਹੜਾ ਆਮ ਵੋਟਰ ਹੈ ਨਾ, ਆਮ ਪਿੰਡਾਂ 'ਚ ਜਿਹੜਾ ਅਸੀਂ ਵੀ ਫੀਲਡ 'ਚ ਜਾਂਦੇ ਹਾਂ, ਉਹ ਕਹਿੰਦੇ ਕਿ ਕਦੇ ਤਾਂ ਇੱਕ ਦੂਜੇ ਨੂੰ ਇਹ ਟਿੱਚਰਾਂ ਕਰਨ ਲੱਗ ਜਾਂਦੇ ਆ, ਕਦੇ ਕਹਿੰਦੇ ਏਕ ਥੀ ਕਾਂਗਰਸ, ਅੱਜ ਉਹਨਾਂ ਦਾ ਸਟੇਜ ਤੋਂ ਗੁਣਗਾਨ ਕਰੀ ਜਾਂਦੇ ਆ। ਉਹ aam aadmi party ਬਾਰੇ ਵੀ ਕਿਹਾ ਗਿਆ ਤੇ ਕਾਂਗਰਸ ਵਾਲਿਆਂ ਬਾਰੇ ਵੀ ਕਿਹਾ ਗਿਆ।
ਬਿਲਕੁਲ ਠੀਕ ਹੈ, ਆਮ ਬੰਦੇ ਦੀ ਸੋਚ ਅਸੀਂ ਬਣਾਈ ਇੰਨੀ ਕੁ ਦਿੱਤੀ। ਕੋਈ ਜ਼ਮਾਨਾ ਸੀ ਜਿਹੜਾ ਤੁਸੀਂ ਕਹਿੰਦੇ ਤੁਹਾਡੀ ਪੀੜ੍ਹੀ ਨੂੰ ਦੇਖਿਆ ਨਹੀਂ ਕੋਈ ਜ਼ਮਾਨਾ ਕਹਿੰਦਾ ਨਹੀਂ ਯਾਰ ਠੀਕ ਹੈ, ਇਹਨਾਂ ਦੀ ਲੜਾਈ ਵੀ ਸੀ।
ਜੀ,
ਅਕਾਲੀ ਦਲ ਹਮੇਸ਼ਾ ਪੰਜਾਬ ਦੇ ਹੱਕਾਂ ਵਾਸਤੇ ਲੜਦਾ ਆਇਆ ਸੀ ਕਿਸੇ ਜ਼ਮਾਨੇ 'ਚ। ਕਦੇ ਕਦੇ ਉਹ ਕਾਂਗਰਸ ਨੂੰ ਪੁੱਠਾ ਕਹਿੰਦੇ ਕਿ ਕਾਂਗਰਸ ਵੀ ਆਜ਼ਾਦੀ ਵਾਸਤੇ ਆਈ ਸੀ, ਪਰ ਇੱਕ ਦੂਜੇ ਨੂੰ ਟੋਕਦੇ ਵੀ ਸੀ, ਕਦੇ ਇੱਕ ਦੂਜੇ ਦੇ ਸਹਿਯੋਗ ਵੀ ਕਰਦੇ ਸੀ। ਐ ਨਹੀਂ ਹੁੰਦਾ ਕਦੇ ਜਿਹੜੇ ਭਰਾਵਾਂ ਦੀ ਲੜਾਈ ਵੀ ਹੁੰਦੀ ਆ, ਆਪਸੇ ਟੱਕਰ ਵੀ ਹੁੰਦੀ ਆ, ਐ ਨਹੀਂ। ਹੁਣ ਅਸੀਂ ਇੱਕ ਮਾਹੌਲ ਇਹ ਬਣਾਤਾ ਵੀ ਜਿਹੜਾ ਬੰਦਾ ਜਿਹਦੇ ਨਾਲ ਉਹਦੇ ਨਾਲ ਹੀ ਮਤਲਬ ਉਹ ਉਹਦੇ ਬਾਰੇ ਬੁਰਾ ਹੀ ਬੋਲੇ, ਜਿਹੜਾ ਉਲਟਾ ਕਿਸੇ ਦੇ ਜਿਹਦੇ ਨਾਲ ਉਹਦੇ ਹੱਕ 'ਚ ਹੀ ਬੋਲੇ। ਅਸਲ 'ਚ ਐਂ ਨਹੀਂ ਸਮਾਜ ਚੱਲਦਾ ਹੁੰਦਾ। ਨਿੱਕ ਆਪਦਿਆਂ ਦੀ ਅਸੀਂ ਨਿੱਕੀ ਮੋਟੀ ਗਲਤੀ ਦੇ ਉੱਤੇ ਬਹੁਤਾ ਚਿਤਾਰ ਨਹੀਂ ਕਰਦੇ, ਪਰ ਜੇ ਵੱਡੀ ਗਲਤੀ ਹੋਵੇ ਤਾਂ ਟੋਕਦੇ ਵੀ ਨਹੀਂ, ਇਹ ਤਾਂ ਗਲਤ ਹੈ।
ਧਾਰਨਾ ਲੋਕਾਂ 'ਚ ਵੀ ਤੇ ਮੇਰੇ ਖਿਆਲ ਨਾਲ ਸਿਆਸੀ ਲੀਡਰਾਂ ਨੇ ਬਣਾਈ ਹੈ ਨਾ ਕਿ ਇੱਕ ਦੂਜੇ ਦੇ ਕੱਪੜੇ ਇੰਨੇ ਲਾਹ ਦਿੰਦੇ ਆ, ਬਾਅਦ ਵਿੱਚ ਪਾਉਣੇ ਔਖੇ ਹੋ ਜਾਂਦੇ।
ਠੀਕ ਹੈ ਤੁਹਾਡੇ ਕੋਲ, ਮੈਂ ਇਹੀ ਕਹਿ ਰਿਹਾ, ਪਿਛਲੇ ਤੀਹ ਸਾਲ 'ਚ ਕੀ ਹੋਇਆ ਤੀਹ ਸਾਲ 'ਚ ਸਿਆਸਤ 'ਚ ਗਿਰਾਵਟ ਆ ਗਈ।
ਜੀ,
ਸਿਆਸਤ ਹੁਣ ਸੇਵਾ ਵਾਸਤੇ ਨਹੀਂ ਰਹੀ, ਉਹ ਬਣ ਗਈ ਆਪਦੇ ਪਰਿਵਾਰ ਵਾਸਤੇ, ਆਪਦੀ ਤਾਕਤ ਵਾਸਤੇ, ਆਪਦੇ ਵਪਾਰ ਵਾਸਤੇ। ਇਹ ਕਿਉਂਕਿ ਸਰਕਾਰ ਵਪਾਰ, ਪਰਿਵਾਰ ਤੇ ਦਰਬਾਰ ਵਾਸਤੇ ਬਣ ਗਈ ਕਿ ਇਸ ਕਰਕੇ ਲੋਕ ਕਹਿੰਦੇ ਵੀ ਯਾਰ ਇਹ ਕੱਲ੍ਹ ਤਾਂ ਉਹਦੇ ਨੂੰ ਐਂ ਗਾਲਾਂ ਕੱਢਦਾ ਸੀ, ਅੱਜ ਉਹਦੇ ਨਾਲ ਜੱਫੀ ਪਾਈ ਜਾਂਦਾ। ਹੁਣ ਉਹ ਲੋਕ ਤਾਂ ਇਹ ਵੀ ਕਹਿੰਦੇ ਨੇ ਆ ਜਿਹੜੇ ਦਲ ਬਦਲਦੇ ਨੇ, ਚਲੋ ਇੱਕ ਤਾਂ ਗੱਠਜੋੜ ਹੈ ਨਾ, ਗੱਠਜੋੜ ਤਾਂ ਫਿਰ ਵੀ ਟੁੱਟ ਸਕਦਾ, ਹੁਣ ਤਾਂ ਦਲ ਬਦਲ, ਪਰ ਜਿਹੜਾ ਦਲ ਬਦਲ ਕੇ ਉਹਦੇ ਵਿੱਚ ਹੀ ਸ਼ਾਮਲ ਹੋ ਗਿਆ ਉਹ ਤਾਂ ਉਦੋਂ ਵੀ ਮਾੜਾ ਜੇ ਆਪਾਂ ਦੇਖੀਏ। ਲੋਕ ਉਹਨੂੰ ਵੀ ਮਾੜਾ ਕਹਿੰਦੇ ਨੇ, ਲੋਕ ਇਹ ਵੀ ਕਹਿੰਦੇ ਹਾਂ ਯਾਰ ਪਹਿਲਾਂ ਕਹਿੰਦੇ, ਪਰ ਜੇ ਉਹ ਜਿਹੜਾ ਗੱਠਜੋੜ ਆ ਆਪਦੀ ਗੱਲ ਸਮਝਾ ਸਕੇ। ਹੁਣ ਮੈਂ ਕਿਉਂ ਕਹਿਣਾ, ਮੈਂ ਕੋਈ ਇਹ ਨਹੀਂ ਵੀ ਮੇਰਾ ਕੋਈ ਦਿਮਾਗ ਹੈ, ਮੈਂ ਤਾਂ ਕਹਿਣਾ ਵੀ ਮੈਨੂੰ ਗੁਰਬਾਣੀ ਚੋਂ ਇੱਕ ਸਿੱਖਿਆ ਮਿਲੀ ਹੈ। ਇਹ ਗੱਠਜੋੜ ਕੀ ਹੈ? ਸਾਂਝਾ ਮੰਚ ਹੈ। ਜਦ ਉਹਦੇ ਵਿੱਚ ਇਹ ਹੈ, ਸਾਂਝ ਕੀਤੀ ਹੈ ਇਹਨਾਂ ਨੇ ਆਪਸ ਵਿੱਚ। ਗੁਰੂ ਸਾਹਿਬ ਨੇ ਕਿਹਾ ਸਾਂਝ ਕੀਜੇ ਗੁਣਾ ਕੇਰੀ ਛਾੜ ਔਗਣ ਚੱਲੀਏ। ਗੁਣਾ ਕੇਰੀ ਸਾਂਝ ਦਾ ਮਤਲਬ ਇਹ ਹੁੰਦਾ ਹੈ ਵੀ ਜਦ ਤੁਸੀਂ ਕੋਈ ਸਾਂਝਾ ਮੰਚ ਬਣਾਉਣਾ, ਉਹ ਤੁਹਾਡੇ ਆਪਣੇ ਵਿਚਾਰ ਨੇ, ਅਗਲੇ ਦੇ ਆਪਣੇ ਨੇ, ਉਹਦੇ ਵਿੱਚੋਂ ਜਿਹੜੇ ਤੁਹਾਡੇ ਵਿਚਾਰ ਮਿਲਦੇ ਨੇ ਉਹ ਇਕੱਠੇ ਕਰ ਲਓ, ਜਿਹੜੇ ਨਹੀਂ ਮਿਲਦੇ ਉਹ ਮੰਚ 'ਤੇ ਨਾ ਲੈ ਕੇ ਆਓ। ਉਂਝ ਤੁਹਾਡੇ ਹੈਗੇ ਨੇ ਉਹ ਉਹ ਲੈ ਕੇ ਨਾ ਆਓ। ਜਿਵੇਂ ਫਰਜ਼ ਕਰੋ ਆਪਾਂ ਇਕੱਠੇ ਬੈਠ ਕੇ ਰੋਟੀ ਖਾਣ ਲੱਗੇ, ਮੈਂ ਮੀਟ ਨਹੀਂ ਖਾਂਦਾ, ਤੁਸੀਂ ਖਾ ਲੈਂਦੇ ਹੋ, ਤੇ ਆਪਣਾ ਇਹ ਵਿਚਾਰ ਬਣ ਜਾਏ ਯਾਰ ਰੋਟੀ ਆਪਾਂ ਇਹੀ ਜਿਹੀ ਖਾ ਲਓ ਜਿਹੜੀ ਦੋਹਾਂ ਨੂੰ ਪਸੰਦ ਹੋਵੇ, ਠੀਕ ਹੈ। ਤੁਸੀਂ ਆਪਦਾ ਉਹ ਛੱਡ ਦੋਗੇ, ਮੈਂ ਆਪਦਾ ਸੰਕ ਬਣਾ ਛੱਡੂ ਵੀ ਹੁਣ ਮੈਂ ਬਜਰੇ ਜਿਵੇਂ ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਮਤਲਬ ਮੈਂ ਆਪਦਾ ਘਟਾਊਂਗਾ ਕੁਛ, ਤੁਸੀਂ ਆਪਦਾ। ਸੋ ਅਸੂਲ ਵੀ ਨਹੀਂ ਛੱਡਾਂਗੇ, ਪਰ ਅਸੀਂ ਸਾਂਝ ਉਨੀ ਕਰਾਂਗੇ ਜਿਹੜੀ ਸਾਡੀ ਪੁੱਗ ਸਕਦੀ ਹੈ। ਸੋ ਇਹ ਸਾਂਝ ਜਿਹੜੀ ਕਰਨੀ ਹੈ ਇਹ ਹਮੇਸ਼ਾ ਹੀ ਦੁਨੀਆ 'ਚ ਹੁੰਦੀ ਹੈ। ਕਦੇ ਕੋਈ ਕਿਸੇ ਨਾਲ ਰਲ ਜਾਂਦਾ ਹੈ, ਕਦੇ ਵੱਖ ਹੋ ਜਾਂਦਾ ਹੈ, ਫਿਰ ਦੁਬਾਰਾ ਰਲ ਜਾਂਦਾ ਹੈ। ਭਰਾ ਅੱਡ ਹੁੰਦੇ ਆ, ਜਰਮਨੀ ਦੋ ਹੋ ਗਏ ਸੀ, ਇਕੱਠੇ ਹੋ ਗਏ।
ਸੋ ਇਸ ਕਰਕੇ ਐਡੀ ਵੱਡੀ ਗੱਲ ਨਹੀਂ, ਪਰ ਲੋਕਾਂ ਨੇ ਤਾਂ ਜੋ ਦਿਖਦਾ ਉਹ ਕਹਿਣਾ ਹੀ ਹੈ।
ਇੱਕ ਡਾਕਟਰ ਸਾਹਿਬ ਇਹ ਗੱਲ ਸਮਝਾਓ ਸਾਨੂੰ ਵੀ ਤੇ ਲੋਕਾਂ ਨੂੰ ਵੀ ਜਿਹੜੇ ਆਪਾਂ ਨੂੰ ਸੁਣ ਰਹੇ ਆ, ਵਿਚਾਰਧਾਰਕ ਤੌਰ ਦੇ ਉੱਤੇ ਤੁਹਾਨੂੰ ਦੇਸ਼ ਪੱਧਰ ਦੇ ਉੱਤੇ ਕੌਣ ਕਿਹੜੇ ਪਾਸੇ ਖੜਾ ਨਜ਼ਰ ਆਉਂਦਾ? ਕਿਉਂਕਿ ਇੱਕ ਦੂਜੇ ਦੇ ਤੋਹਮਤ ਲਾਉਣ ਲੱਗਿਆ ਇੱਕ ਦੂਜੇ ਨੂੰ ਏ ਬੀ ਟੀਮ ਵੀ ਦੱਸਿਆ ਜਾਂਦਾ। aam aadmi party ਨੂੰ ਤਾਂ ਪਾਰਟ ਦੱਸਿਆ ਗਿਆ, ਇਹ ਵੀ ਕਿਹਾ ਗਿਆ ਕਿਉਂਕਿ arvind kejriwal ਦਾ ਇੱਕ interview ਕਾਫੀ ਜ਼ਿਆਦਾ ਵਾਇਰਲ ਹੁੰਦਾ ਹੈ, ਅੱਜ ਕੱਲ੍ਹ ਵੀ ਹੁੰਦਾ ਹੈ, ਉਹ ਕਹਿੰਦੇ ਕਿ ਮੇਰੀਆਂ ਤਾਂ ਪੀੜ੍ਹੀਆਂ ਆਰ ਐਸ ਐਸ ਨਾਲ ਜੁੜੀਆਂ ਰਹੀਆਂ, ਫਿਰ ਕਹਿੰਦੇ ਉਹਨਾਂ ਨੂੰ ਵੱਖ ਕਰਕੇ ਕਿਵੇਂ ਵੇਖਿਆ ਜਾਵੇ BJP ਨਾਲੋਂ?
ਬਿਲਕੁਲ ਠੀਕ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਉਹ ਆਪਾਂ ਸਾਰਾ ਜ਼ਿਆਦਾ I N D A alliance ਬਣ ਰਿਹਾ ਸੀ, ਐਡੀ ਦੂਰ ਜਾਣ ਦੀ ਲੋੜ ਹੀ ਨਹੀਂ, ਉਹ ਵਰਤਾਰਾ ਹੀ ਦੇਖ ਲਓ। ਪਹਿਲੇ ਲਾਇਆ ਵੀ ਉਹ ਆਰਡੀਨੈਂਸ ਨੂੰ ਅਪੋਜ਼ ਕਰੋਗੇ ਜੀ, ਅਸੀਂ ਤਾਂ ਉਹ ਕਰਾਂਗੇ। ਚਾਰ ਬੰਦਿਆਂ ਦੇ ਬਾਰੇ ਪਹਿਲਾਂ ਤੋਂ ਹੀ ਸ਼ੰਕਾ ਸੀ, ਜਿਨ੍ਹਾਂ 'ਚੋਂ ਇੱਕ ਪੱਕਾ ਖੜਾ, ਤਿੰਨ ਤਿਲਕ ਗਏ, ਇੱਕ ਵਿੱਚ ਵਿਚਾਲਾ ਹੋ ਗਿਆ ਅਰੈਸਟ ਕਰਕੇ।
ਜੀ ਜੀ
ਚਾਰ ਮੈਂ ਕਿਹੜੇ ਕਿਹਾ ਸੀ, ਮੈਂ ਅੱਜ ਨਹੀਂ ਕਹਿ ਰਿਹਾ, ਛੇ ਮਹੀਨੇ ਪਹਿਲਾਂ ਕਿਹਾ ਸੀ। ਮਮਤਾ ਬੈਨਰਜੀ, ਉਹਨੇ ਰਾਹੁਲ ਗਾਂਧੀ ਉੱਥੇ ਯਾਤਰਾ ਨਹੀਂ ਜਾਣ ਦਿੱਤੀ, ਆਪਦੇ ਕੈਂਡੀਡੇਟ ਖੜ੍ਹੇ ਕਰੇ ਨੇ। ਨਿਤਿਸ਼ ਉਹ ਪਲਟੀ ਮਾਰ ਗਿਆ।
ਬਿਲਕੁਲ
ਇਹ ਕੇਜਰੀਵਾਲ ਉਹਦਾ ਤੁਹਾਡੇ ਵਿੱਚ ਵਿਚਾਲਾ ਤੁਸੀਂ ਦੇਖ ਲਿਆ ਸੀ। ਇੱਕ ਸੀਗਾ ਅਖਿਲੇਸ਼ ਯਾਦਵ, ਉਹ ਲਿਚੂ ਨੂੰ ਪਿੱਛੇ ਨੂੰ ਕਰੀ ਪਹਿਲਾਂ ਉਹਨੇ, ਪਰ ਹੁਣ ਉਹ ਪੱਕਾ ਨਾਲ ਆ ਗਿਆ।
ਜੀ।
ਸੋ ਕਿਉਂਕਿ ਇਹਨਾਂ ਚਾਰਾਂ ਦੇ ਉੱਤੇ ਇਹਨਾਂ ਦਾ ਪੁਰਾਣਾ, ਕਿਉਂਕਿ ਬੰਦਾ ਪੁਰਾਣਾ ਕਿਰਦਾਰ ਦੇਖਦਾ, ਇਹਨਾਂ ਚਾਰਾਂ ਦਾ ਕਿਰਦਾਰ ਹੀ ਇਹੀ ਹੈ।
ਜੀ
ਦੂਜਾ ਜਿਹੜਾ ਤੁਸੀਂ ਕਹਿੰਦੇ ਹੋ B team A team, B team ਮੈਂ ਵੀ ਕਹਿੰਦਾ ਵੀ ਬੀ ਟੀਮ ਹੀ ਹੈ।
ਜੀ ਹੂੰ
ਉਹ ਕਹਿੰਦੇ ਅਸੀਂ ਰਾਮ ਭਗਤ, ਕਹਿੰਦੇ ਅਸੀਂ ਕ੍ਰਿਸ਼ਨ ਭਗਤ, ਹਨੂੰਮਾਨ ਭਗਤ ਹਾਂ।
ਹੂੰ
ਠੀਕ ਹੈ, ਇਹਨਾਂ ਨੇ ਕੋਈ ਜਿਹੜੇ ਵਿਚਾਰਧਾਰਾ ਤੁਸੀਂ ਗੱਲ ਕੇ ਵਿਚਾਰਧਾਰਾ ਇਹਨਾਂ ਦੀ ਕੀ, ਕੋਈ ਵਿਚਾਰਧਾਰਾ ਨਹੀਂ। ਇਹ ਤਾਂ ਕਹਿੰਦੇ ਅਸੀਂ ਤਾਂ ਤੁਹਾਨੂੰ ਪ੍ਰਸ਼ਾਸਨ ਚੰਗਾ ਦਿਆਂਗੇ।
ਹੂੰ
ਪ੍ਰਸ਼ਾਸਨ ਚੰਗਾ ਤਾਂ ਕਾਰਪੋਰੇਟ ਵੀ ਦੇਣਾ ਚਾਹੁੰਦਾ, ਕਾਰਪੋਰੇਟ ਨਹੀਂ ਚਾਹੁੰਦਾ ਵੀ ਤੁਸੀਂ ਉਹਦੇ ਦੁਕਾਨ 'ਤੇ ਜਾਓ ਅਤੇ ਤੁਸੀਂ ਲਾਈਨ 'ਚ ਹੀ ਖੜ੍ਹੇ ਰਹੋ, ਤੁਹਾਨੂੰ ਸਮਾਨ ਹੀ ਨਾ ਮਿਲੇ, ਤੁਹਾਨੂੰ ਵਧੀਆ ਪੈਕਿੰਗ ਨਾ ਮਿਲੇ, ਤੁਹਾਨੂੰ ਬਿੱਲ ਨਾ ਮਿਲੇ।
ਇਹ ਖਲਾਰਾ ਪਵੇ। ਹੂੰ ਹੂੰ ਹੂੰ
ਇਹੋ ਜਿਹਾ ਕਾਰਪੋਰੇਟ ਨਹੀਂ ਚਾਹੁੰਦਾ।
ਹੂੰ
ਇਹ ਤਾਂ ਆਮ ਜਿਹੜੇ ਛੋਟਾ ਜਿਹਾ ਵਪਾਰ ਹੁੰਦਾ ਹੋਰ ਹੁੰਦਾ, ਉਹਦੇ 'ਚ ਹੋ ਜਾਂਦਾ।
ਕਾਰਪੋਰੇਟ ਤਾਂ ਇਹ ਵੀ ਨਹੀਂ ਚਾਹੁੰਦਾ ਕਿ ਕਾਨੂੰਨ ਵਿਵਸਥਾ ਵਿਗੜੀ ਰਹੇ।
ਹਾਂ, ਉਹ ਚਾਹੁੰਦਾ ਐਨ ਪੂਰਾ ਇਹ ਵੰਡ ਹੋ ਹੈ, ਉਹ ਕਾਰਪੋਰੇਟ ਤਾਂ ਚਾਹੁੰਦਾ ਕਿਉਂਕਿ ਉਹਦਾ ਮੁਨਾਫਾ ਹੀ ਤਾਂ ਰਹੇ ਨੇ।
ਹੂੰ ਹੂੰ
ਸੋ ਇਸ ਕਰਕੇ ਜਿਹੜਾ ਚੰਗਾ ਪ੍ਰਸ਼ਾਸਨ ਦੇਣਾ ਇਹ ਸਿਆਸਤ ਨਹੀਂ ਹੈ, ਇਹ ਪ੍ਰਸ਼ਾਸਨ ਹੈ।
ਹੂੰ ਹੂੰ
ਸਿਆਸਤ ਨੇ ਪ੍ਰਸ਼ਾਸਨ ਵੀ ਕਰਨਾ ਹੁੰਦਾ, ਨੀਤੀ ਵੀ ਲਿਆਉਣੀ ਹੁੰਦੀ ਹੈ।
ਜੀ
ਇਸੇ ਕਰਕੇ ਨੀਤੀਆਂ 'ਚ ਆਪਾਂ ਦੇਖਦੇ ਹਾਂ ਰੋਜ਼ ਹੀ ਗੜਬੜ ਹੋ ਰਹੀ ਹੈ।
ਹੂੰ
ਹੁਣ ਜੇ ਤੁਸੀਂ ਕਹੋਗੇ ਅਸੀਂ ਸਕੂਲ ਪ੍ਰਾਈਵੇਟਾਂ ਵਰਗੇ ਬਣਾ ਦਾਂਗੇ, ਪ੍ਰਾਈਵੇਟ ਸਕੂਲ ਆਪਣੇ ਆਪ 'ਚ ਕਿਹੜਾ ਚੰਗਾ ਕਰ ਰਹੇ ਨੇ ਸਾਰਾ?
ਹੂੰ ਹੂੰ
ਤੇ ਅਸੀਂ ਪ੍ਰਾਈਵੇਟ ਕਿਉਂ? ਅਸੀਂ ਕਹੇ ਅਸੀਂ ਚੰਗੀ ਵਿੱਦਿਆ ਦਿਆਂਗੇ।
ਹੂੰ
ਚੰਗੀ ਵਿੱਦਿਆ ਦੇਣਾ ਤੇ ਸਕੂਲ ਪ੍ਰਾਈਵੇਟ ਵਰਗੇ ਬਣਾ ਦੇਣਾ, ਦੋਹਾਂ 'ਚ ਬੜਾ ਅੰਤਰ ਹੈ।
ਬਹੁਤ
ਹਸਪਤਾਲ ਚੰਗਾ ਇਲਾਜ ਦੇਣਾ, ਹਸਪਤਾਲ ਦੇ ਵਿੱਚ ਹਰੇਕ ਨੂੰ ਇਲਾਜ ਮਿਲੇ, ਵਧੀਆ ਇਲਾਜ ਮਿਲੇ, ਇਹ ਹੋਰ ਗੱਲ ਹੈ, ਤੇ ਹਸਪਤਾਲ ਉਹੋ ਜਿਹੇ ਬਣਾ ਦੇਣਾ ਪ੍ਰਾਈਵੇਟ ਵਰਗੇ ਹੋਰ ਗੱਲ ਹੈ, ਪੰਜ ਸਟਾਰ ਹੋਰ ਵਰਗੇ।
ਹੂੰ ਹੂੰ ਜੀ
ਸੋ ਇਸ ਕਰਕੇ ਅੱਜ ਵੈਸੇ ਬਹੁਤੀਆਂ ਪਾਰਟੀਆਂ ਦੀ ਵਿਚਾਰਧਾਰਾ ਉਹ ਛੱਡ ਗਈ ਸੀ, ਕੋਈ ਵਿਚਾਰਧਾਰਾ ਰਹੀ ਨਹੀਂ ਸੀ।
ਹੂੰ ਹੂੰ
ਇੱਕ ਸਿਰਫ BJP ਆਪਦੀ ਵਿਚਾਰਧਾਰਾ 'ਤੇ ਖੜ੍ਹੀ ਸੀ, ਹੋਰ ਸਾਰੀਆਂ ਨੇ ਛੱਡਤੀ ਸੀ।
ਹੂੰ
BJP ਦੀ ਵਿਚਾਰਧਾਰਾ ਸੀ ਆਰ ਐਸ ਐਸ ਦੀ, ਹਿੰਦੂਵਾਦ ਦੀ, ਉਹ ਨਹੀਂ ਛੱਡੀ ਉਹਨੇ।
ਹੂੰ ਜੀ ਹੂੰ
ਦੂਜੀ ਸ਼ਿਵ ਸੈਨਾ ਖੜ੍ਹੀ ਸੀ, ਸ਼ਿਵ ਸੈਨਾ ਦੇ ਵੀ ਹਿੰਦੂਵਾਦੀ ਸੀ।
ਜੀ ਹੂੰ
ਇਹ ਦੋ ਆਪਦੀ ਵਿਚਾਰਧਾਰਾ 'ਤੇ ਖੜ੍ਹੇ ਸੀਗੇ।
ਹੂੰ
ਥੋੜ੍ਹਾ ਜਿਹਾ ਜਿਹੜੀਆਂ ਸਾਊਥ ਦੀਆਂ, ਦੱਖਣ ਦੀਆਂ ਪਾਰਟੀਆਂ ਨੇ, ਉਹ ਇਸ 'ਤੇ ਖੜ੍ਹੀਆਂ ਸੀ ਵੀ ਅਸੀਂ ਬੋਲੀ ਦੇ ਮਾਮਲੇ 'ਤੇ ਨਹੀਂ ਅਸੀਂ ਕਿਸੇ ਦਖਲਅੰਦਾਜ਼ੀ ਹੋਣ ਦੇਣੀ।
ਹੂੰ ਜੀ
ਉਹ ਬੋਲੀ ਦੇ ਮਾਮਲੇ ਡਟ ਕੇ ਖੜ੍ਹੀਆਂ ਸੀ।
ਹੂੰ
ਬਾਕੀ ਤਾਂ ਵਿਚਾਰਧਾਰਾ ਸਭ ਨੇ ਦਿੱਤੀ ਸੀ ਛੱਡ। ਪਰ ਹੁਣ ਇੱਕ ਇਹਨਾਂ ਚੋਣਾਂ ਵੇਲੇ ਇੱਕ ਪੋਜ਼ੀਟਿਵ ਮੋੜ ਆਇਆ ਇਸ ਦੋ ਕੁ ਸਾਲ 'ਚ।
ਜੀ।
ਪਹਿਲਾ ਮੋੜਾ ਆਇਆ, ਇਹ ਮੋੜਾ ਕਿਸਾਨ ਅੰਦੋਲਨ ਚੋਂ ਨਿਕਲਿਆ ਅਸਲ 'ਚ, ਕੋਈ ਇਹਨੂੰ ਸਮਝਦਾ ਨਹੀਂ।
ਹੂੰ
ਇਹ ਵੱਡੀ ਗੱਲ ਹੈ, ਕਿਸਾਨ ਅੰਦੋਲਨ ਨੇ ਦੇਸ਼ ਦੀ ਦੁਨੀਆ ਦੀ ਸਿਆਸਤ ਨੂੰ ਮੋੜਾ ਦਿੱਤਾ ਹੈ।
ਹੂੰ
ਕਿਸਾਨ ਅੰਦੋਲਨ ਨੇ ਦੱਸਤਾ ਵੀ ਯਾਰ ਇਕੱਠੇ ਹੋਏ ਬਿਨਾਂ ਨਹੀਂ ਸਰਨਾ। ਇਹ ਵੀ ਤਾਂ ਜਥੇਬੰਦੀਆਂ ਬਹੁਤ ਸੀਗੀਆਂ।
ਜੀ।
ਦੇਖ ਲੈ ਵੀ ਸ਼ਾਂਤ ਮਿਸਟਰ ਗਾਣਾ, ਜੇ ਤੁਸੀਂ ਰਾਹੁਲ ਗਾਂਧੀ ਦੀ ਜਿਹੜੀ ਯਾਤਰਾ ਪਹਿਲੀ ਭਾਰਤ ਜੋੜੋ ਯਾਤਰਾ, ਉਹ ਕਿਸਾਨ ਅੰਦੋਲਨ ਤੋਂ ਬਾਅਦ ਆਈ ਹੈ, ਪਹਿਲਾਂ ਨਹੀਂ ਆਈ।
ਜੀ ਹੂੰ ਬਿਲਕੁਲ।
ਫਿਰ ਉਹਨੇ ਆਖਿਆ ਅਸੀਂ ਜੋੜਨਾ ਚਾਹੁੰਦੇ ਹਾਂ, ਅਸੀਂ ਤੋੜਨਾ ਨਹੀਂ ਚਾਹੁੰਦੇ, ਅਸੀਂ ਪਿਆਰ ਦੀ ਰਾਜਨੀਤੀ ਚਾਹੁੰਦੇ ਹਾਂ, ਅਸੀਂ ਮੁਹੱਬਤ ਦੀ ਦੁਕਾਨ ਖੋਲ੍ਹਣੀ ਚਾਹੁੰਦੇ ਹਾਂ, ਬੈਰ ਦੀ ਨਹੀਂ।
ਮੁਹੱਬਤ ਦੀਆਂ ਦੁਕਾਨਾਂ।
ਸੋ ਉਹਦੇ ਵਿੱਚ ਕੀ ਹੋਇਆ, ਕਾਂਗਰਸ ਨੇ ਫਿਰ ਮੋੜਾ ਕੱਟਿਆ ਜਿਹੜਾ ਉਹ ਛੱਡ ਗਈ ਸੀ, ਆਪਦੇ ਆਪ ਨੂੰ ਦੁਬਾਰਾ ਖੋਜਿਆ ਕਿ ਦੇਸ਼ ਦਿੱਲੀ ਤੋਂ ਨਹੀਂ ਚੱਲ ਸਕਦਾ, ਸੂਬਿਆਂ ਦੇ ਆਪਦੇ ਅਧਿਕਾਰ ਨੇ, ਇਹ ਅੰਬਾਨੀਆਂ ਅਡਾਨੀਆਂ ਦਾ ਦੇਸ਼ ਨਹੀਂ ਹੈ, ਇਹ ਨੌਜਵਾਨਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਔਰਤਾਂ ਦੀ ਬਰਾਬਰਤੀ, ਦਲਿਤਾਂ ਦਾ, ਇਹ ਉਹਨਾਂ ਦਾ ਦੇਸ਼ ਹੈ।
ਜੀ ਜੀ ਹੂੰ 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 ਹੂੰ
ਇਹ ਜਿਹੜਾ ਮੋੜਾ ਹੈ, ਇਹ ਮੋੜਾ ਕੱਟਿਆ, ਤਾਂ ਹੀ I N D A ਹੌਲੀ ਹੌਲੀ ਬਣੀ ਹੈ। ਇਹ ਮੋੜਾ ਕੱਟਿਆ, ਇਹ ਛੱਡ ਗਈ ਸੀ ਕਾਂਗਰਸ।
ਹੂੰ ਜੀ ਹੂੰ
ਅਕਾਲੀਆਂ 'ਚ ਇੱਦਾਂ ਹੀ, ਅਕਾਲੀ ਪਹਿਲਾਂ ਬੀਜੇਪੀ ਦੇ ਨੌ ਮਾਸ ਦੇ ਰਿਸ਼ਤੇ ਨਾਲ ਥੱਲੇ ਲੱਗੇ ਰਹੇ।
ਜੀ
ਅੱਜ ਕਾਂਗਰਸੀਆਂ 'ਤੇ ਤਾਂ ਫੇਰ ਵਿਸ਼ਵਾਸ ਮਾੜਾ ਮੋਟਾ ਕਰ ਰਹੇ ਨੇ, ਅਕਾਲੀਆਂ 'ਤੇ ਅੱਜ ਤੱਕ ਵੀ ਲੋਕ ਇਹ ਰੋਜ਼ ਹੀ ਖਬਰਾਂ ਆ ਰਹੀਆਂ ਨੇ ਵੀ ਇਹਨਾਂ ਦਾ ਫਲਾਣਾ ਨੇਤਾ ਉੱਥੇ ਚਲਾ ਜਾਣਾ, ਫਿਰ ਕਹਿੰਦੇ ਇਹਨਾਂ ਨੇ ਅਜੇ ਅਜੇ ਟਾਈਮ ਪਿਆ।
ਜੀ ਹੂੰ
ਇਹੋ ਜਿਹੇ ਚੈਨਲਾਂ 'ਤੇ ਮੈਂ ਵੀ ਸੁਣਦਾ, ਅਜੇ ਜੀ ਦੋ ਮਹੀਨੇ ਪਏ ਨੇ, ਕਰ ਲੈਣਗੇ ਸਮਝੌਤਾ ਅੰਦਰੋਂ।
ਜੀ ਹੂੰ ਬਿਲਕੁਲ।
ਇਹ ਜਿਹੜਾ ਵਿਸ਼ਵਾਸ ਸੀ ਅਕਾਲੀਆਂ ਨੇ ਇਹ ਕੋਸ਼ਿਸ਼ ਕਰੀ ਹੈ ਕਿ ਨਹੀਂ, ਅਜੇ ਵੀ ਉਹ ਇਹ ਨਹੀਂ ਕਹਿੰਦੇ ਅਸੀਂ ਸਮਝੌਤਾ ਨਹੀਂ ਕਰਨਾ। ਹੁਣ ਕਿਹਾ ਕੱਲ੍ਹ ਸੁਖਬੀਰ ਬਾਦਲ ਨੇ ਵੀ ਹੁਣ ਤਾਂ ਸਮਝੌਤੇ ਦੀ ਗੱਲ ਹੀ ਖਤਮ ਹੋ ਗਈ, ਜਦ ਇਹਨਾਂ ਨੇ ਬਿੱਟੂ ਨੂੰ ਨਾਲ ਲੈ ਲਿਆ ਤੇ ਬਿੱਟੂ ਜੋ ਕੁਛ ਕਰਦਾ ਸੀ ਉਹ ਤਾਂ ਸਾਡੇ ਉਲਟੇ ਸੀ।
ਜੀ ਹੂੰ ਜੀ ਹੂੰ ਹੂੰ
ਉਦੋਂ ਪਹਿਲਾਂ ਇਹ ਨਹੀਂ ਕਿਹਾ ਸੀ। ਅਰੇ ਇਹ ਕਹਿਣਾ ਵੀ ਆਪਣੇ ਆਪ ਸੀ ਵੀ ਹਾਂ ਪਹਿਲਾਂ ਮਾੜਾ ਮੋਟਾ ਹੋ ਸਕਦਾ ਸੀ, ਜਦੋਂ ਕਹਿੰਦਾ ਹੁਣ ਬਿੱਟੂ ਨੂੰ ਲੈ ਲਿਆ ਹੁਣ ਨਹੀਂ ਹੋ ਸਕਦਾ, ਇਹਦਾ ਮਤਲਬ ਪਹਿਲਾਂ ਹੋ ਸਕਦਾ ਸੀ, ਇਹਦਾ ਮਤਲਬ ਇਹੀ ਨਿਕਲਦਾ।
ਜੀ ਹੂੰ ਬਿਲਕੁਲ।
ਪਰ ਮੋੜਾ ਉਹਨਾਂ ਨੇ ਇਹ ਕੱਟਿਆ ਕਿ ਅਸੀਂ ਸਮਝੌਤਾ ਤਾਂ ਬੀਜੇਪੀ ਨਾਲ ਬੇਸ਼ੱਕ ਕਰੀਏ, ਪਰ ਭਾਵੇਂ ਸੀਟਾਂ ਸਾਨੂੰ ਦੋ ਘੱਟ ਮਿਲਣ, ਅਸੀਂ ਅਸੂਲਾਂ 'ਤੇ ਸਮਝੌਤਾ ਨਹੀਂ ਕਰਨਾ।
ਹੂੰ ਹੂੰ ਹੂੰ
ਪਹਿਲਾਂ ਅਸੂਲਾਂ 'ਤੇ ਸਮਝੌਤਾ ਕਰਿਆ ਸੀ। ਸੋ ਉਹਨਾਂ ਨੇ ਆਖਿਆ ਕਿਸਾਨੀ ਦੇ ਮਾਮਲੇ, ਬੰਦੀ ਸਿੰਘਾਂ ਦੀ ਗੱਲ ਤੇ ਪੰਜਾਬ ਦੇ ਵਿੱਚ ਦਖਲਅੰਦਾਜ਼ੀ ਦੀ ਗੱਲ ਤੇ ਪੰਜਾਬ ਸਿੱਖੀ ਦੇ ਵਿੱਚ ਦਖਲਅੰਦਾਜ਼ੀ ਦੀ ਗੱਲ ਜੇ ਛੱਡੋਗੇ ਤਾਂ ਅਸੀਂ ਤੁਹਾਡੇ ਨਾਲ।
ਹੂੰ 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 ਜੀ
ਸੋ ਇਹ ਵੀ ਇੱਕ ਮੋੜ ਹੈ। ਇਹਨੂੰ ਜੇ ਅਸੀਂ ਨਾ ਦੇਖੀਏ, ਮਤਲਬ ਜਿਵੇਂ ਮੈਂ ਤਾਂ ਇੱਕ ਡਾਕਟਰੀ ਵੀ ਅਤੇ ਪੜ੍ਹਾਉਣਾ ਵੀ, ਅਸੀਂ ਦੇਖਦੇ ਹਾਂ ਜਿਹੜਾ ਮਰੀਜ਼ ਦੀ ਬਹੁਤ ਗੰਭੀਰ ਬਿਮਾਰੀ ਹੋਵੇ, ਜੇ ਥੋੜ੍ਹਾ ਜਿਹਾ ਮੋੜਾ ਪਵੇ, ਜੇ ਅਸੀਂ ਉਹਨੂੰ ਧਿਆਨ ਨਾ ਰੱਖੀਏ, ਚੱਕ ਕੇ ਦਵਾਈ ਬਦਲ ਦਿੰਦੇ ਹਾਂ।
ਹੂੰ ਹੂੰ
ਉਹ ਧਿਆਨ ਰੱਖਣਾ ਹੁੰਦਾ ਵੀ ਯਾਰ ਇਹਦੇ ਨਾਲ ਅਸਰ ਹੋ ਰਿਹਾ, ਥੋੜ੍ਹਾ ਹੋਰ ਦੇਖ ਲਓ, ਠਰਮਾ ਰੱਖਣਾ ਹੁੰਦਾ, ਕਿਉਂਕਿ ਰੋਗ ਆਉਂਦਾ ਜਿਹੜਾ ਉਹ ਘੋੜੇ ਦੀ ਚਾਲ ਆਉਂਦਾ, ਜਾਂਦਾ ਕੀੜੀ ਦੀ ਚਾਲ ਹੈ।
ਜੀ ਜੀ ਹੂੰ ਹੂੰ ਹੂੰ
ਸੋ ਇਹਨਾਂ ਨੂੰ ਰੋਗ ਆਇਆ ਤਾਂ ਘੋੜੇ ਦੀ ਚਾਲ, ਛਿਆਨਵੇਂ ਫਟਾਫਟ ਹੀ ਸਮਝੌਤਾ ਕਰਦਾ ਉਹਦੇ ਨਾਲ ਤੋੜ ਕੇ ਬੀਐਸਪੀ ਨਾਲ, ਹੁਣ ਜਾਊ ਤਾਂ ਕੀੜੀ ਦੀ ਚਾਲ ਨਾ।
ਹੂੰ
ਸੋ ਦੂਜਾ ਇੱਦਾਂ ਹੀ ਪੜ੍ਹਾਉਣ 'ਚ ਅਸੀਂ ਦੇਖਦੇ ਹਾਂ, ਜਿਹੜਾ ਬੱਚਾ ਜਮਾਂ ਹੀ ਨਲਾਇਕ ਹੋਵੇ, ਰੋਜ਼ ਹੀ ਕਾਪੀ ਖਰਾਬ ਕਰਦਾ, ਜੇ ਉਹਨੇ ਇੱਕ ਦਿਨ ਇੱਕ ਸਵਾਲ ਛੋਟਾ ਮੋਟਾ ਠੀਕ ਕਰ ਲਿਆ ਨਾ, ਉਹਨੂੰ ਸ਼ਾਬਾਸ਼ੀ ਦੇ ਦਈਦੀ ਹੈ ਵੀ ਕਿਉਂਕਿ ਉਹਨੇ ਇੰਪਰੂਵਮੈਂਟ ਕਰ ਰਿਹਾ।
ਤੁਸੀਂ ਜੀ ਹੂੰ ਹੂੰ ਇੰਪਰੂਵਮੈਂਟ ਹੀ। ਹੂੰ
ਆਪਣਾ ਉਦੇਸ਼ ਇੰਪਰੂਵਮੈਂਟ ਕਰਾਉਣਾ ਹੁੰਦਾ, ਆਪਣਾ ਉਦੇਸ਼ ਉਹਨੂੰ ਮਾੜਾ ਕਹਿਣਾ ਨਹੀਂ ਹੈ।
ਤੁਸੀਂ ਜਿਹੜੀਆਂ ਪਾਰਟੀ ਦੀਆਂ ਉਦਾਹਰਨਾਂ ਦਿੱਤੀਆਂ, ਹੁਣ ਪੰਜਾਬ ਦੇ ਵਿੱਚ ਸੱਤਾ 'ਚ ਕੌਣ ਹੈ ਸਾਰੇ ਜਾਣਦੇ, aam aadmi party. Aam aadmi party ਦੇ ਸੱਤਾ ਧਿਰ ਦੇ ਵਿਧਾਇਕਾਂ ਚੁਣੇ ਹੋਏ ਆ, ਪਰ ਇਹ ਗੱਲ ਹੈ ਕਿ ਕਈਆਂ ਦੇ ਤਾਂ ਕਹਿੰਦੇ ਪੈਰ ਉਖੜੇ ਹੋਏ ਆ, ਆਪਰੇਸ਼ਨ ਲੋਟਸ ਦੇ ਬਹੁਤ ਚਰਚੇ ਹੋਏ। ਕਹਿੰਦੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਤੇ ਸੋਸ਼ਲ ਮੀਡੀਆ ਤੇ ਕਹਿੰਦੇ ਕਿ ਮੋਦੀ ਦਾ ਸਭ ਤੋਂ ਵੱਡਾ ਡਰ ਹੀ ਕੇਜਰੀਵਾਲ ਹੈ। ਉਧਰੋਂ ਕੇਜਰੀਵਾਲ ਸਾਹਿਬ ਨੇ ਵੀ ਸ਼ਾਂਤੀ ਨਹੀਂ ਵਰਤੀ, ਉਹਨਾਂ ਦੀ ਪਤਨੀ ਨੇ ਲਾਈ ਹੈ ਕਿ ਕਿਹਦਾ ਫੈਸਲਾ ਹੈ, ਪਿੱਛੇ ਤਸਵੀਰ ਟੰਗ ਲਈ, ਉਹਦੀ ਬੜੀ ਚਰਚਾ ਪੰਜਾਬ 'ਚ। ਕਹਿੰਦੇ ਨਹੀਂ ਇਹ ਨਹੀਂ ਅਸੀਂ ਬਰਦਾਸ਼ਤ ਕਰਦੇ, ਚਾਹੇ ਕੱਟੜ ਇਮਾਨਦਾਰ ਹੋਣ। ਕਿ ਇੱਕ ਪਾਸੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ, ਇੱਕ ਪਾਸੇ ਡਾਕਟਰ ਸਾਹਿਬ ਅੰਬੇਦਕਰ ਦੀ ਫੋਟੋ, ਤੇ ਉਹਦੇ ਵਿਚਾਲੇ ਅਰਵਿੰਦ ਕੇਜਰੀਵਾਲ ਦੀ ਫੋਟੋ ਸ਼ੋਭਾ ਨਹੀਂ ਦੇ ਰਹੀ ਸਾਨੂੰ, ਕਹਿੰਦੇ ਜਚੀ ਨਹੀਂ।
ਦੇਖੋ, ਬਹੁਤ ਸਾਰੇ ਲੋਕ ਇਸ ਤਰ੍ਹਾਂ ਗੱਲਾਂ ਕਰਦੇ ਨੇ ਵੀ ਆਹ ਫੋਟੋ ਆਏ, ਜਦ ਉਹਨਾਂ ਦੂਜੇ ਪਾਸੇ ਦੇਖੋ ਉਦੋਂ ਫੋਟੋ ਦਿਖਦੀ। ਜਦ ਸੰਜੇ ਗਾਂਧੀ ਨੂੰ ਕਿਹਾ ਸੀ ਅੱਜ ਦਾ ਮਹਾਤਮਾ ਬੁੱਧ, ਉਦੋਂ ਤਾਂ ਕਿਸੇ ਨੂੰ ਨਹੀਂ ਡਰ ਬੁਰਾ ਲੱਗਿਆ। ਜਿੱਦਾਂ ਅਡਵਾਨੀ ਜੀ ਨੇ ਇੰਦਰਾ ਨੂੰ ਦੁਰਗਾ ਕਹਿਤਾ ਸੀ ਤੇ ਉਦੋਂ ਵੀ ਕਿਸੇ ਨੂੰ ਕੋਈ ਉਹ ਨਹੀਂ ਲੱਗਿਆ। ਜਿਵੇਂ ਹੁਣ ਆਪਣੇ ਮੋਦੀ ਸਾਹਿਬ ਨੂੰ ਕਹਿੰਦੇ ਨੇ ਅਹਮ ਬ੍ਰਹਮਾ ਮੋਦੀ ਸਾਹਿਬ ਕਹਿੰਦੇ ਨੇ, ਉਹ ਕਿਉਂਕਿ ਆਪ ਹੀ ਜਜਮਾਨ ਬਣੇ ਨਾ। ਪ੍ਰਾਈਮ ਮਿਨਿਸਟਰ ਇੱਕ ਧਰਮ ਦਾ ਜਜਮਾਨ ਥੋੜ੍ਹਾ ਬਣ ਸਕਦਾ, ਪ੍ਰਾਈਮ ਮਿਨਿਸਟਰ ਦੇਸ਼ ਦਾ ਉਹ।
ਜੀ
ਸੋ ਇਸ ਕਰਕੇ ਸਾਨੂੰ ਨਾ ਇਹ ਹੈ, ਆਮ ਤੌਰ 'ਤੇ ਕਹਿੰਦੇ ਨੇ ਵੀ ਦੂਜੇ ਦੀ ਅੱਖ ਦੇ ਵਿੱਚ ਤਾਂ ਕਣ ਵੀ ਦਿਖ ਜਾਂਦਾ, ਆਪਦੀ ਅੱਖ 'ਚ ਸ਼ਤੀਰ ਵੀ ਨਹੀਂ ਦਿਖਦਾ।
ਜੀ।
ਦੂਜੇ ਅਸੀਂ ਕਹੇ ਜਾਂ ਮਾਹੌਲ ਬਣਾ ਤਾ ਅੱਜ ਕੱਲ੍ਹ ਮੀਡੀਆ ਰਾਹੀਂ ਹੋਰ, ਇਹ ਜਿਹੜਾ ਮਾਹੌਲ ਹੈ ਨਾ, ਸਾਨੂੰ ਬਹੁਤ ਧਿਆਨ ਰੱਖਣਾ ਪੈਂਦਾ ਵੀ ਤੁਸੀਂ ਕਿਵੇਂ ਫੋਟੋ, ਅਸੀਂ ਫੋਟੋਆਂ ਦੇ ਉੱਤੇ ਫੋਟੋ ਲਾ ਲਈ, ਮੰਨ ਲਓ ਕੇਜਰੀਵਾਲ ਦੀ ਫੋਟੋ ਨਾ ਹੋਵੇ, ਕਦੇ ਬਾਬਾ ਅੰਬੇਦਕਰ ਸਾਹਿਬ ਦੀ ਅਤੇ ਭਗਤ ਸਿੰਘ ਦੀ ਹੋਵੇ, ਪਰ ਕੰਮ ਅਸੀਂ ਮਾੜੇ ਕਰੀ ਜਾਈਏ, ਇੱਥੇ ਤਾਂ ਹੈਗੀ ਹੋਈ ਹੈ ਨਾ।
ਹੂੰ ਹੂੰ ਜੀ ਜੀ।
ਸੋ ਇਹ ਨਹੀਂ ਹੁੰਦਾ। ਅਸੀਂ ਸਿੰਬਲ 'ਤੇ ਚੱਲਦੇ ਹਾਂ, ਨਿਸ਼ਾਨੀਆਂ 'ਤੇ ਸਿਰਫ ਚੱਲਣ ਲੱਗ ਗਏ। ਭਗਤ ਸਿੰਘ ਦੀ ਫੋਟੋ ਜਦ ਘਰ ਲਾਉਂਦੇ ਸੀ, ਮੈਂ ਬਚਪਨ ਦੇ ਵਿੱਚ ਦੁਕਾਨ ਕਰਦਾ ਸੀ, ਉਦੋਂ ਹਰ ਕੁੜੀ ਮੁੰਡੇ ਦੇ ਹੀਰੋ ਦੋ ਹੁੰਦੇ ਸੀ ਪੰਜਾਬ 'ਚ, ਅਨਪੜ੍ਹ ਕੁੜੀਆਂ ਮੁੰਡਿਆਂ ਦੇ, ਪੜ੍ਹੇ ਹੋਇਆਂ ਦੇ ਤਾਂ ਹੈਗੇ ਸੀਗੇ ਪਿੰਡਾਂ 'ਚ ਵੀ, ਉਹ ਸੀਗੇ ਇੱਕ ਗੁਰੂ ਗੋਬਿੰਦ ਸਿੰਘ, ਇੱਕ ਭਗਤ ਸਿੰਘ। ਕਿਉਂਕਿ ਉਦੋਂ ਇੱਕ ਪੱਚੀ ਕੁ ਪੈਸੇ ਦਾ ਨਾ ਇੱਕ ਗੱਤੇ ਜਿਹੇ ਦੀ ਫੋਟੋ ਆਉਂਦੀ ਹੁੰਦੀ, ਉਹ ਤਾਂ ਸਿਤਾਰੇ ਲਾ ਕੇ ਕੱਢੀ ਜਾਂਦੀ, ਗਲੀਆਂ ਗਲੀਆਂ ਹੁੰਦੀਆਂ ਸੀ। ਉਹ ਭਗਤ ਸਿੰਘ ਦੀ ਅਤੇ ਗੁਰੂ ਗੋਬਿੰਦ ਸਿੰਘ ਦੀ ਕੁੜੀਆਂ ਕੱਢ ਕੇ ਆਪਦੇ ਘਰਾਂ 'ਚ ਬੈਠਕ 'ਚ ਲਾਈ ਹੁੰਦੀ ਸੀ। ਇਹ ਸੀਗੇ ਹੀਰੋ ਅਸਲੀ, ਉਹਨਾਂ ਨੂੰ ਲੱਗਦਾ ਸੀ ਵੀ ਇਹ ਅਸਲੀ। ਹੁਣ ਹੀਰੋ ਨਹੀਂ ਹੈਗਾ, ਹੁਣ ਫੋਟੋ ਹੈ ਬਸ।
ਹੂੰ
ਆਹ ਪਾਰਟੀ ਨੂੰ ਰਲਾਈ ਹੋਏ ਨੇ ਨਾ, ਆਪਾਂ ਨੂੰ ਪਤਾ ਹੀ ਹੈ, ਖਟਕੜ ਕਲਾਂ ਸਾਰੇ ਜਾਂਦੇ ਨੇ, ਸਾਰੇ ਖਟਕੜ ਕਲਾਂ ਜਾਂਦੇ ਹੀ ਨੇ।
ਹੂੰ ਵਿਚਾਰਾਂ ਧਾਰਾ ਨਾਲ ਮੇਲ ਖਾਏ ਨਾ ਖਾਏ, ਆ ਭੁੱਖ ਹੜਤਾਲ ਵੀ ਰੱਖ ਲਈ ਕੇਜਰੀਵਾਲ ਸਾਹਿਬ ਬਸ।
ਸੋ ਇਸ ਕਰਕੇ ਦੂਜਾ ਪੱਖ, ਪਰ ਜਿਹੜਾ ਦੂਜਾ ਪੱਖ ਹੈ, ਫੋਟੋ ਹੋਵੇ ਨਾ ਹੋਵੇ, ਸਵਾਲ ਇਹ ਹੈ ਵੀ ਕੇਜਰੀਵਾਲ ਦਾ ਸੁਨੇਹਾ ਸੁਨੀਤਾ ਕੇਜਰੀਵਾਲ ਜੀ ਪੜ੍ਹ ਕੇ ਸੁਣਾ ਰਹੇ ਨੇ, ਕਿਉਂ ਨਹੀਂ ਉਹਨਾਂ ਦੇ ਮੰਤਰੀ ਪੜ੍ਹ ਕੇ ਸੁਣਾ ਰਹੇ? ਉਹ ਆਤਿਸ਼ੀ ਨੇ ਬਥੇਰਾ ਕੰਮ ਕਰਿਆ ਉਹਨੂੰ। ਹੁਣ ਇਹਨਾਂ ਨੇ ਕੀ ਕਰਤਾ, ਇਹਨਾਂ ਨੇ ਹੋਰ ਨਵੀਂ, ਕਿਉਂਕਿ ਬਹੁਤ ਤਰ੍ਹਾਂ ਉਹ ਜੀ ਹੁਣ ਆਤਿਸ਼ੀ ਜੇਲ੍ਹ 'ਚ ਜਾਊ ਉਹਨਾਂ ਦੇ ਨਾਲ, ਤੁਸੀਂ ਸਮਝ ਸਕਦੇ ਹੋ ਕਿਉਂ ਕਹਿੰਦੇ ਨੇ। ਸੋ ਇਹ ਨਾ ਕੁਛ ਵੀ ਕਹਿ ਸਕਦੇ ਨੇ, ਇਹਨਾਂ ਨੂੰ ਆਪ ਨੂੰ ਹਰ ਗੱਲ ਚੁਭਦੀ ਹੁੰਦੀ ਹੈ ਕਿ ਇਹ ਦੂਜਿਆਂ ਨੂੰ ਇਹ ਕੁਛ ਵੀ ਕਹਿ ਸਕਦੇ ਨੇ। ਆਹ ਹੁਣੀ ਕੰਗਨਾ ਰਣੌਤ ਵਾਲੇ 'ਤੇ ਜੋ ਕੁਛ ਹੋਇਆ ਹੈ, ਇਹਨਾਂ ਨੇ ਜੋ ਕਿਸੇ ਜ਼ਮਾਨੇ 'ਚ ਇੰਦਰਾ ਗਾਂਧੀ ਬਾਰੇ, ਕਿਸੇ ਜ਼ਮਾਨੇ ਸੋਨੀਆ ਗਾਂਧੀ ਬਾਰੇ ਜੋ ਸਦਨ ਦੇ 'ਚ ਵੀ ਕਈ ਵਾਰੀ ਬੋਲੇ ਗਏ ਨੇ ਸ਼ਬਦ ਐਸੇ, ਉਹਨਾਂ ਨੂੰ ਸੁਣ ਕੇ ਤਾਂ ਬੰਦੇ ਨੂੰ ਜੋ ਜੋ ਮਨੀਪੁਰ 'ਚ ਹੋਇਆ ਸੀ ਉਹਦੇ ਉੱਤੇ ਜੋ ਇਹਨਾਂ ਦੀਆਂ ਪੋਸਟਾਂ ਨੂੰ ਕੱਢ ਲਓ ਤੇ ਫਿਰ ਕੰਗਨਾ ਰਣੌਤ ਨਾਲ ਜੋ ਕਹਿਤਾ ਤੇ ਉਹ ਦੋਹਾਂ ਦਾ ਮੁਕਾਬਲਾ ਕਰ ਲਓ।
ਹੂੰ ਹੂੰ
ਮੈਂ ਨਹੀਂ ਕਹਿੰਦਾ ਵੀ ਜੋ ਕੰਗਨਾ ਰਣੌਤ ਨੂੰ ਕਿਹਾ ਉਹ ਠੀਕ ਹੈ, ਉਹ ਗਲਤ ਹੈ, ਉਹ ਨਹੀਂ ਕਿਹਾ ਜਾਣਾ ਚਾਹੀਦਾ, ਪਰ ਮੈਨੂੰ ਇਹ ਵੀ ਸ਼ੰਕਾ ਵੀ ਪਤਾ ਨਹੀਂ ਕਿਹਨੇ ਪਾਇਆ ਹੋਵੇ, ਕਿਉਂਕਿ ਇਹ ਇਹੋ ਜਿਹਾ ਸਾਰਾ ਕੁਝ ਹੀ ਕਰ ਸਕਦੇ ਨੇ।
ਹੂੰ ਹੂੰ
ਜਦ ਬੰਦਾ ਅਸੂਲਾਂ ਤੋਂ ਗਿਰ ਜੇ ਉਦੋਂ, ਕਿਉਂਕਿ ਚਾਣਕਿਆ ਨੀਤੀ ਇਹ ਕਹਿੰਦੀ ਹੈ, ਮੈਂ ਤਾਂ ਕਹਿਣਾ ਜਿਹੜੀ ਆਈਡੀਓਲੋਜੀ ਨੂੰ ਤੁਸੀਂ ਫੋਲੋ ਕਰਦੇ ਹੋ, ਤੁਸੀਂ ਇੱਕ ਚਾਣਕਿਆ ਨੀਤੀ ਨੂੰ ਫੋਲੋ ਕਰਦੇ ਹੋ, ਕਹਾ ਲਓ ਆਰ ਐਸ ਐਸ ਜੇ ਨਹੀਂ ਕਰਦੇ।
ਜੀ। ਜੀ। ਹੂੰ। ਜੀ।
ਦੂਜੀ ਆਹ ਪਈ ਹੈ ਮਨੂ ਸਿਮਰਤੀ, ਇਹ ਮਨੂ ਸਿਮਰਤੀ ਤੋਂ ਤੁਸੀਂ ਕਰਦੇ ਹੋ।
ਜੀ। ਜੀ।
ਮਨੂ ਸਿਮਰਤੀ ਕਹਿੰਦੀ ਹੈ ਵੀ ਜਿਹੜੇ ਸ਼ਡਿਊਲਡ ਕਾਸਟ ਨੇ, ਸ਼ਡਿਊਲਡ ਟ੍ਰਾਈਬ ਨੇ, ਇਹਨਾਂ ਦਾ ਕੋਈ ਹੱਕ ਨਹੀਂ, ਕੋਈ ਇਨਸਾਨ ਨਹੀਂ। ਇਹਨਾਂ ਦਾ ਜੇ ਕੋਈ ਜਾਇਦਾਦ ਹੋਵੇ ਉਹ ਮਾਲਕ ਦੀ ਹੁੰਦੀ ਹੈ, ਕਿਉਂਕਿ ਉਸਲੇ ਇਹਨਾਂ ਦੇ ਮਾਲਕ ਨੇ, ਇਹਨੇ ਔਰਤ ਨੂੰ ਕੋਈ ਹੱਕ ਨਹੀਂ।
ਹੂੰ। ਹੂੰ।
ਇੱਕ ਤੁਸੀਂ ਮਨੂ ਸਿਮਰਤੀ ਨਾਲ ਕਰਦੇ ਹੋ। ਚਾਣਕਿਆ ਨੀਤੀ ਇਹ ਕਹਿੰਦੀ ਹੈ ਵੀ ਜਿਹੜਾ ਤੁਹਾਡਾ ਇੱਕ ਤਾਂ ਬੰਦੇ ਨੂੰ ਆਪਦੇ ਦੁਸ਼ਮਣ ਨੂੰ, ਅੱਜ ਵੀ ਇੱਕ ਲੱਗਿਆ ਹੋਇਆ ਸੀ ਕਿਤੇ ਮੈਂ ਦੇਖਿਆ ਵੀ ਆਪਦੇ ਦੁਸ਼ਮਣ ਨੂੰ ਇੰਨਾ ਮਾਰ ਦਿਓ ਕਿ ਉੱਠ ਹੀ ਨਾ ਸਕੇ, ਇਹ ਮਾਰ ਹੀ ਰਹੇ ਨੇ ਹਰ ਹਰ ਬਾਬਤ ਤੋਂ।
ਜੀ। ਹੂੰ। ਹੂੰ।
ਦੂਜਾ ਉਹ ਕਹਿੰਦੇ ਨੇ ਵੀ ਜੇ ਤੁਹਾਡਾ ਦੁਸ਼ਮਣ ਤੁਹਾਡੇ ਵੱਸ 'ਚ ਨਹੀਂ ਆ ਰਿਹਾ ਮਾਰਨ ਵਾਸਤੇ
ਜੀ।
ਤੇ ਉਹਨੂੰ ਧੋਖਾ ਦਿਓ, ਆਪਦੀ ਕੁੜੀ ਦਾ ਉਹਦੇ ਨਾਲ ਵਿਆਹ ਕਰ ਦਿਓ, ਘਰ ਜਵਾਈ ਬਣਾ ਲਓ, ਬੁਲਾ ਕੇ ਉਹਨੂੰ ਜ਼ਹਿਰ ਦੇ ਕੇ ਮਾਰ ਦਿਓ।
ਹੂੰ।
ਜੇ ਇਹੋ ਜਿਹੀਆਂ ਗੱਲਾਂ ਕੋਈ ਸਿਧਾਂਤ ਸਿਖਾਉਂਦਾ ਹੈ ਫਿਰ ਆਪਾਂ ਨੂੰ ਪਤਾ ਇਹ ਠੀਕ ਹੈ, ਨੀਤੀ 'ਚ ਬਹੁਤ ਕੁਛ ਹੁੰਦਾ, ਪਰ ਮੈਨੂੰ ਐਂ ਲੱਗਦਾ ਵੀ ਜਿਹੜਾ ਇਹ ਤੌਰ ਤਰੀਕਾ ਹੈ ਗਲਤ ਹੈ।
ਹੂੰ। ਜੀ।
ਅਤੇ ਜਿਹੜਾ ਉਹ ਤੁਸੀਂ ਕੇਜਰੀਵਾਲ ਸਵਾਲ ਕਰਿਆ, ਸੁਨੀਤਾ ਕੇਜਰੀਵਾਲ ਦਾ ਪੜ੍ਹ ਕੇ ਸੁਣਾਉਣਾ, ਸੁਨੀਤਾ ਕੇਜਰੀਵਾਲ ਨੇ ਉੱਥੇ ਈਵਨ I N D A ਗੱਠਜੋੜ 'ਚ ਵੀ ਸੁਨੀਤਾ ਹੀ ਜ਼ਿਆਦਾ ਅੱਗੇ ਆ ਰਹੇ ਸੀ।
ਜੀ। ਭਾਸ਼ਣ।
ਉਹ ਕੋਈ ਮੈਨੂੰ ਮੈਨੂੰ ਲੱਗਦਾ ਹੁਣ ਸ਼ਾਇਦ ਬੈਲੈਂਸ ਥੋੜ੍ਹਾ ਜਿਹਾ ਹੋ ਜਾਏ, ਕਿਉਂਕਿ ਸੰਜੇ ਸਿੰਘ ਬਾਹਰ ਆ ਗਿਆ। ਸੰਜੇ ਸਿੰਘ ਇੱਕ ਤਕੜਾ ਲੀਡਰ ਹੈ। ਹੁਣ ਜਿਹੜਾ ਮੈਂ ਕਹਿਣਾ ਕੋਈ ਕਹਿ ਸਕਦਾ, ਮੈਨੂੰ ਕਹਿੰਦੇ ਨੇ ਵੀ ਤੁਸੀਂ ਤਾਂ ਬੀਜੇਪੀ ਦੇ ਖਿਲਾਫ ਹੀ ਬੋਲਦੇ ਹੋ, ਮੈਂ ਬੋਲਦਾ ਵੀ ਹਾਂ, ਕੋਈ ਸ਼ੱਕ ਨਹੀਂ ਹੈ ਇਹਦੇ 'ਚ, ਮੈਨੂੰ ਕੋਈ ਕੋਈ ਝਿਜਕ ਨਹੀਂ ਹੈ, ਕਿਉਂਕਿ ਜੇ ਦੇਸ਼ ਨੂੰ ਤੋੜਨ ਵਾਲਾ ਬੰਦਾ ਜਿਹੜਾ ਕਰੇਗਾ ਮੈਂ ਉਹਦੇ ਖਿਲਾਫ ਬੋਲਾਂਗਾ, ਉਹਨੇ ਜੋ ਕਰਨਾ ਕਰ ਲਵੇ।
ਹੂੰ। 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 ਕੱਲ੍ਹ ਨੂੰ ਕੋਈ ਹੋਰ ਵੀ ਹੋ ਸਕਦਾ।
ਹਾਂ, ਉਹ ਇਹੋ ਵੀ ਹੋਵੇ, ਅਸੀਂ ਇੰਦਰਾ ਗਾਂਧੀ ਦੀ ਐਮਰਜੈਂਸੀ ਨੂੰ ਮੈਂ ਅਪੋਜ਼ ਕਰਿਆ ਜਦੋਂ ਉਹਨੇ ਐਮਰਜੈਂਸੀ ਲਾਈ ਸੀ।
ਜੀ। ਹੂੰ।
ਸੋ ਇਹ ਕੋਈ ਚੱਕਰ ਨਹੀਂ। ਹੁਣ ਇਸ਼ੂ ਕਿੱਥੇ ਹੈ? ਇਸ਼ੂ ਇੱਥੇ ਹੈ ਕਿ ਜਦ ਤੁਸੀਂ ਦੇਸ਼ ਦੇ ਵਿੱਚ ਇੱਕ ਨਾਰਮ ਹੈ, ਤੁਸੀਂ ਟੋਟਲ ਉਸ ਨਾਰਮ ਨੂੰ ਤੋੜ ਕੇ ਹਰੇਕ ਬੰਦੇ ਨੂੰ ਤੁਸੀਂ ਅੰਦਰ ਕਰਦੇ ਹੋ।
ਜੀ।
ਤਿੰਨ ਬੰਦੇ ਬੜੇ ਵਧੀਆ ਬੋਲਦੇ ਸੀ, ਮੈਂ ਆਪ ਸੁਣਦਾ ਸੀ ਹਮੇਸ਼ਾ, ਦਲੀਲ ਨਾਲ ਗੱਲ ਕਰਦੇ ਸੀ ਸਦਨ ਦੇ ਵਿੱਚ, ਇੱਕ ਮਹੁਆ ਮੋਇਤਰਾ, ਇੱਕ ਪ੍ਰੋਫੈਸਰ ਝਾਅ ਸਾਹਿਬ, ਇੱਕ ਇਹ ਸੰਜੇ ਸਿੰਘ।
ਜੀ। ਜੀ।
ਇਹ ਤਿੰਨੇ ਇੰਨੇ ਦਲੀਲ ਨਾਲ, ਇੰਨੇ ਤੱਥਾਂ ਨਾਲ, ਇੰਨੇ ਠਰਮੇ, ਮਹੁਆ ਥੋੜ੍ਹੀ ਜਿਹੀ ਕਈ ਵਾਰ ਗਰਮ ਵੀ ਹੋ ਕੇ ਬੋਲਦੀ ਸੀ, ਬਾਕੀ ਦੋਨੇ ਤਾਂ ਬੜੇ ਹੀ ਠ ਠਰਮੇ ਨਾਲ ਬੋਲਦੇ ਸੀ, ਹੱਸ ਕੇ ਬੋਲਦੇ ਸੀ, ਮਾਨਵਰ ਮਾਨਵਰ ਕਹਿ ਕੇ ਸੰਜੇ ਸਿੰਘ ਬੋਲ।
ਜੀ, ਅਗਰੈਸ਼ਨ ਬਹੁਤ। ਹੂੰ।
ਤੇ ਉਹ ਤਿੰਨਾਂ ਨੇ ਅੰਦਰ ਕਰਤਾ ਕਿਸੇ ਨਾ ਕਿਸੇ ਤਰ੍ਹਾਂ। ਉਹ ਝਾਅ ਸਾਹਿਬ ਨੂੰ ਵੈਸੇ ਜ਼ੀਰੋ ਕਰਨ ਦੀ ਕੋਸ਼ਿਸ਼ ਕਰੀ, ਆਹ ਦੋ ਨੂੰ ਤੰਤਰੀ ਕਰਤਾ, ਕੇਸ ਬਣਾ ਤੇ।
ਜੀ। ਹੂੰ।
ਸੋ ਮੈਨੂੰ ਐਂ ਲੱਗਦਾ ਵੀ ਜਿਹੜਾ ਤੁਹਾਡਾ ਵਿਰੋਧੀ, ਇਹਦੇ ਉਲਟ ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ।
ਜੀ।
ਮੈਂ ਕਿਉਂ ਕਹਿਣਾ ਵੀ ਸਿਆਸਤ 'ਚ ਕੀ ਹੁੰਦਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਨੈਤਿਕਤਾ।
ਜੀ।
ਰਾਮ ਮਨੋਹਰ ਲੋਹੀਆ ਦਾ ਨਾਮ ਬਹੁਤ ਸਾਰੇ ਸਾਡੇ ਹੁਣ ਦੇ ਲੋਕਾਂ ਨੇ ਵੀ ਸੁਣਿਆ, ਬਹੁਤ ਵੱਡੇ ਨੇਤਾ ਰਹੇ ਨੇ।
ਜੀ।
ਉਹਨਾਂ ਨੇ ਇੱਕ ਵਾਰੀ ਨਹਿਰੂ ਨੂੰ ਚਿੱਠੀ ਲਿਖੀ ਕਿ ਮੈਂ ਜਵਾਹਰ, ਜਵਾਹਰ ਕਹਿ ਕੇ ਬੋਲਦੇ ਸੀ, ਜਵਾਹਰ ਮੈਂ ਇਲਾਹਾਬਾਦ 'ਚ ਤੇਰੇ ਖਿਲਾਫ ਖੜ੍ਹਾ ਹੋ ਰਿਹਾ, ਮੈਨੂੰ ਪਤਾ ਮੈਂ ਹਾਰਨਾ,
ਜੀ।
ਪਰ ਮੈਂ ਤਾਂ ਖੜਾ ਹੋ ਰਿਹਾ ਵੀ ਕੋਈ ਇਹ ਨਾ ਕਹੇ ਵੀ ਜਵਾਹਰ ਦੇ ਖਿਲਾਫ ਤਾਂ ਕੋਈ ਖੜਾ ਹੀ ਨਹੀਂ ਹੋ ਸਕਦਾ ਸੀ। ਅੱਜ ਕੋਈ ਕਹਿ ਸਕਦਾ ਵੀ ਮੋਦੀ ਦੇ ਖਿਲਾਫ ਤਾਂ ਕੋਈ ਖੜਾ ਹੀ ਨਹੀਂ ਹੋ ਸਕਦਾ ਹੈ? ਫਿਰ ਉਹ ਹਾਰ ਗਿਆ। ਫਿਰ ਜਵਾਹਰ ਲਾਲ ਪ੍ਰਾਈਮ ਮਿਨਿਸਟਰ ਬਣ ਕੇ ਇੱਕ ਚਿੱਠੀ ਲਿਖਦੇ ਨੇ ਰਾਮ ਮਨੋਹਰ ਲੋਹੀਆ ਨੂੰ, ਰਾਮ ਮੈਨੂੰ ਤੇਰੇ ਵਰਗੇ ਬੰਦੇ ਲੋਕ ਸਭਾ ਚਾਹੀਦੇ ਨੇ ਜਿਹੜੇ ਮੈਨੂੰ ਜਵਾਹਰ ਕਹਿ ਕੇ ਗੱਲ ਕਰਨ, ਮੈਨੂੰ ਟੋਕ ਸਕਣ, ਤੇਰੇ ਬਿਨਾਂ ਇਹ ਲੋਕ ਸਭਾ ਚੰਗੀ ਨਹੀਂ ਲੱਗਦੀ। ਆਸਾਮ 'ਚੋਂ ਅਸੀਂ ਆਪਦੇ ਬੰਦੇ ਨੂੰ ਰਿਜ਼ਾਈਨ ਕਰਵਾ ਰਹੇ ਹਾਂ, ਅਸਤੀਫਾ ਦਵਾ ਰਹੇ ਹਾਂ, ਤੈਂ ਨਹੀਂ ਆਉਣਾ ਉੱਥੇ, ਤੈਂ ਸਿਰਫ ਕਾਗਜ਼ ਸਾਈਨ ਕਰਨੇ ਨੇ, ਕਾਗਜ਼ ਸਾਈਨ ਕਰਦੇ ਇੱਕ ਵਾਰੀ ਉੱਥੇ, ਉਦੋਂ ਮੁੜ ਕੇ ਮੇਰਾ ਕੰਮ ਹੈ ਜਿੱਤਣਾ, ਕਿਉਂਕਿ ਮੈਨੂੰ ਤੇਰੀ ਲੋੜ ਹੈ। ਇਹ ਹੁੰਦਾ ਸਟੇਟਸਮੈਨਸ਼ਿਪ। ਤੁਸੀਂ ਜਿਹੜਾ ਸਿਆਣਾ ਵਿਰੋਧੀ ਵੀ ਹੈ ਚਾਹੇ ਉਹਦੀ ਗੱਲ ਸੁਣੋ, ਕਿਉਂਕਿ ਉਹ ਤੁਹਾਨੂੰ ਕੋਈ ਰਾਏ ਦੇਗਾ ਚੰਗੀ। ਇਹ ਹੁਣ ਕਹਿੰਦੇ ਨੇ ਵੀ ਨਹੀਂ ਨਹੀਂ ਬਸ ਸਾਡੇ ਹੱਕ 'ਚ ਹੀ ਬੋਲੋ। ਸੋ ਇਸ ਕਰਕੇ ਇਹ ਜਿਹੜਾ ਦਿੱਲੀ ਦੀ ਪੋਲਿਟਿਕਸ ਨੂੰ ਜੇ ਆਪਾਂ ਸਮੇਟਣਾ ਹੋਵੇ ਤਾਂ ਅੱਜ ਚਾਰ ਕੁ ਲਾਈਨਾਂ 'ਚ ਮੈਂ ਇਹ ਕਹਾਂਗਾ। ਪਹਿਲਾ, ਕਿਉਂਕਿ ਚੋਣ ਹੋ ਰਹੀ ਹੈ, ਬੰਦੇ ਚੰਗੇ ਨੇ, ਮਾੜੇ ਨੇ, ਗਲਤ ਨੇ, ਠੀਕ ਨੇ, ਇਹ ਇਲੈਕਸ਼ਨ ਕਮਿਸ਼ਨ ਦਾ ਪਹਿਲਾ ਕੰਮ ਬਣਦਾ ਸੀ ਕਿ ਨਹੀਂ ਜੀ ਕੋਈ ਤੁਸੀਂ ਈਡੀ ਅੰਦਰ ਨਹੀਂ ਕਰੇਗਾ ਕਿਸੇ ਨੂੰ।
ਹੂੰ
ਕਿਸੇ ਨੇ ਕਿਹਾ ਐਂ ਤਾਂ ਜੀ ਕਾਤਲ ਵੀ ਨਹੀਂ, ਫਿਰ ਕੀ ਹੋ ਗਿਆ ਜੇ ਕਾਤਲ ਨੂੰ ਵੀ ਅੰਦਰ ਨਹੀਂ ਕਰੋਗੇ ਫਿਰ ਕੀ ਹੋ ਗਿਆ, ਕੋਈ ਵੱਡੀ ਗੱਲ ਨਹੀਂ ਹੈ, ਦੋ ਮਹੀਨੇ ਦੀ ਗੱਲ ਹੈ ਫਿਰ ਕੀ ਫੜਿਆ ਨਹੀਂ ਜਾ ਸਕਦਾ।
ਹੂੰ ਜੀ, ਹੂੰ
ਬਾਕੀ ਉਹ ਕੇਸ ਇਨਵੈਸਟੀਗੇਸ਼ਨ ਕਰੀ ਜਾਓ ਜਿਹੜੀ ਕਰਨੀ ਆ।
ਜੀ
ਇੱਕ ਤਾਂ ਇਹ ਚੋਣਾਂ ਦੇ ਦੌਰਾਨ ਦੋ ਮਹੀਨੇ ਕਿਸੇ ਨੂੰ ਈਡੀ ਨੂੰ ਨਹੀਂ ਇਹ ਕਰਨਾ ਚਾਹੀਦਾ ਸੀ, ਤਾਂ ਹੀ ਤੇ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ। ਪਰ ਇਲੈਕਸ਼ਨ ਕਮਿਸ਼ਨ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਰੈਫਰੀ ਜਦ ਆਪਦਾ ਹੀ ਹੋਵੇ ਫਿਰ ਤੁਸੀਂ ਕੀ ਕਰੋਗੇ।
ਹੂੰ ਹੂੰ
ਇੱਕ ਰੈਫਰੀ ਜਿਹੜਾ ਆਪਦਾ ਸੀ ਉਹ ਵੀ ਛੱਡ ਗਿਆ ਦੁਖੀ ਹੋ ਕੇ, ਇੱਥੋਂ ਤਾਂ ਪਤਾ ਲੱਗਦਾ ਹੀ ਹੈ।
ਹੂੰ ਜੀ
ਦੂਜੇ ਪਾਸੇ ਫਿਰ ਸੁਪਰੀਮ ਕੋਰਟ ਦਾ ਬਣਦਾ ਸੀ ਵੀ ਨਾ ਭਾਈ ਦੋ ਮਹੀਨੇ ਉਹਦੇ ਚਾਰ ਸੰਜੇ ਸਿੰਘ ਨੂੰ ਕੱਢਣ ਦਾ ਇਹੀ ਕਾਰਨ ਦੱਸਿਆ ਉਹਨਾਂ ਨੇ ਮੋਟੇ ਤੌਰ 'ਤੇ, ਲੈਵਲ ਪਲੇਇੰਗ ਫੀਲਡ ਜਿਹਨੂੰ ਆਪਾਂ ਕਹਿੰਦੇ ਹਾਂ।
ਜੀ ਜੀ
ਇਹ ਦੋ ਹੀ ਅਦਾਰੇ ਨੇ, ਹੋਰ ਤਾਂ ਕੋਈ ਚੀਜ਼ਾਂ ਹੈ ਨਹੀਂ। ਆਪੋਜੀਸ਼ਨ ਤੋਂ ਸੁਣਦੇ ਨਹੀਂ ਹੈਗੇ, ਰਾਜ ਕਰਨ ਵਾਲੇ ਨੇ ਪਹਿਲਾਂ ਹੀ ਜੋ ਆਪਦਾ ਪਰਦਾ ਪਰਦਾ ਚੱਕਤਾ ਜੋ ਵੀ ਅਸੀਂ ਨਹੀਂ ਕਰਾਂਗੇ।
ਜੀ ਹੂੰ
ਸੋ ਇਸ ਕਰਕੇ ਇਹ ਦੋ ਮਹੀਨੇ ਮੇਰੀ ਅੰਡਰਸਟੈਂਡਿੰਗ ਇਹ ਨਹੀਂ ਹੋਣਾ ਚਾਹੀਦਾ ਸੀ। ਦੂਜੀ ਗੱਲ, ਕੇਜਰੀਵਾਲ ਦਾ ਕੋਈ I N D I ਨਾਲ ਰਲ ਜਾਣ ਨਾਲ ਮਤਲਬ ਇਹ ਨਹੀਂ ਹੈ ਵੀ ਉਹਨੇ ਆਪਦਾ ਜਿਹੜਾ ਫਲਸਫਾ ਜਿਹੋ ਜਿਹਾ ਹੈ ਹਿੰਦੂਵਾਦ ਦਾ ਉਹਨੇ ਛੱਡਤਾ, ਜਾਂ ਉਹਨੇ ਕੋਈ ਸਿਧਾਂਤ ਬਣਾ ਲਿਆ ਕਿ ਦੇਸ਼ ਨੂੰ ਵਿਕਾਸ ਕਿਵੇਂ ਕਰਨਾ।
ਹੂੰ ਜੀ ਹੂੰ
ਉਹਦਾ ਦੇਸ਼ ਦੇ ਵਿਕਾਸ ਦਾ ਸਿਧਾਂਤ ਇਹੀ ਹੈ ਵੀ ਗਵਰਨੈਂਸ ਅੱਛੀ ਦਿਓ, ਜਿਹੜਾ ਕਾਰਪੋਰੇਟ ਵੀ ਕਹਿੰਦਾ।
ਹੂੰ ਹੂੰ
ਸੋ ਇਸ ਕਰਕੇ ਮੈਂ ਉਹ ਇੱਥੇ ਵੀ ਇਹਨਾਂ ਨੇ ਗਵਰਨੈਂਸ ਦੀ ਗੱਲ ਹੀ ਕਰੀ ਹੈ, ਭ੍ਰਿਸ਼ਟਾਚਾਰ ਖਤਮ ਕਰ ਦਾਂਗੇ, ਫਲਾਣਾ ਕਰ ਦਾਂਗੇ, ਉਹ ਤਾਂ ਆਪਣੇ ਸਾਹਮਣੇ ਹੀ ਹੈ।
ਹੂੰ ਹਾਲਾਂਕਿ ਉਹ ਵੀ ਨਹੀਂ ਹੋ ਸਕਦੀ। ਹੂੰ
ਸੋ ਇਸ ਕਰਕੇ ਉਹਦੇ ਨਾਲ ਸਹਿਮਤ ਨਾ ਹੁੰਦੇ ਹੋਏ ਵੀ ਮੈਂ ਇਸ ਗੱਲ ਦੇ ਉੱਤੇ ਕਹਾਂਗਾ ਕਿ ਉਹਨੂੰ ਫੜਨਾ ਗਲਤ ਸੀ।
ਹੂੰ
ਦੂਜਾ ਉਹਦਾ ਉੱਥੋਂ ਜਿਹੜੇ ਤਾਂ ਕਹਿੰਦੇ ਵੀ ਉੱਥੇ ਜੀ ਤੁਸੀਂ ਉੱਥੋਂ ਰਾਜ ਕਿਵੇਂ, ਉਹ ਲੌਜਿਸਟਿਕਲੀ ਚਲਾਉਣਾ ਸੌਖਾ ਨਹੀਂ ਸੌਖਾ, ਪਰ ਉਹ 'ਚ ਕੋਈ ਬੈਨ ਨਹੀਂ ਆਇਆ ਤਾਂ ਤੁਸੀਂ ਹਰੇਕ ਨੂੰ ਰਾਜ ਚਲਾਉਣਾ ਹਟਾਉਣ ਵਾਸਤੇ ਇੱਕ ਵੀ ਅੰਦਰ ਫੜ ਦਿਓ, ਉੱਦਾਂ ਹੀ ਝੂਠੇ ਕਰ ਦਿਓ ਅੰਦਰ, ਫਿਰ ਜਿਹਦੀ ਮਰਜ਼ੀ ਤਾਕਤ ਖੋਲੋਗੇ। ਪਰ ਉਹਦਾ ਆਪਣੀ ਘਰ ਵਾਲੀ ਤੋਂ ਸੰਦੇਸ਼ ਪਹੁੰਚਾਉਣਾ ਔਰ ਉਸੇ ਕੁਰਸੀ 'ਤੇ ਬੈਠ ਕੇ ਪੜ੍ਹਨਾ, ਇਹ ਮੈਨੂੰ ਗਲਤ ਲੱਗਦਾ। ਇਹ ਬਿਲਕੁਲ ਹੀ ਪਿਓਰਲੀ ਵੀ ਮੈਨੂੰ ਆਪਣੇ ਪਰਿਵਾਰ ਤੋਂ ਸਿਵਾਏ ਕਿਸੇ 'ਤੇ ਯਕੀਨ ਹੀ ਨਹੀਂ ਆਇਆ। ਤੁਸੀਂ ਤੁਹਾਡੇ ਐਮ ਐਲ ਏ ਨੇ, ਤੁਹਾਡੇ ਮਿਨਿਸਟਰ ਨੇ, ਤੁਸੀਂ ਉਹਨਾਂ ਨੂੰ ਕਹੋ, ਇੱਕ ਪ੍ਰੋਟੋਕੋਲ ਹੈ।
ਜੀ
ਔਰ ਇਹ ਲਾਸਟ ਗੱਲ ਕਹਾਂਗਾ ਇਸ 'ਤੇ ਮੈਂ ਆਪਦੀ, ਫਿਰ ਬਾਕੀ ਤੁਸੀਂ ਸਵਾਲ ਕਰ ਲਿਓ। ਅਸੀਂ ਇੱਥੇ ਜੇ ਕਿਸੇ ਮੰਤਰੀ ਦੇ ਮੁੰਡੇ ਨੇ ਕਦੀ ਕੋਸ਼ਿਸ਼ ਕਰੀ ਸਾਡੀ ਮੀਟਿੰਗ 'ਚ, ਅਸੀਂ ਨਹੀਂ ਬੈਠਣ ਦਿੱਤਾ ਨਾ, ਮੰਤਰੀ ਬੈਠੇਗਾ, ਤੁਹਾਨੂੰ ਕੋਈ ਹੱਕ ਨਹੀਂ। ਚਲੋ।
ਜੀ, ਬਹੁਤ ਸ਼ੁਕਰੀਆ ਜੀ।
ਤਾਂ ਡਾਕਟਰ ਪਿਆਰੇ ਲਾਲ ਗਰਗ ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਕਿ ਚੋਣਾਂ ਦੇ ਮੌਕੇ ਕਿਸੇ ਦੀ ਵੀ ਗ੍ਰਿਫਤਾਰੀ, ਉਹ ਕੇਜਰੀਵਾਲ ਵੀ ਨੇ ਉਦਾਹਰਨ, ਕਿਉਂਕਿ ਉਹ ਗ੍ਰਿਫਤਾਰ ਕੀਤੇ ਹੋਏ ਨੇ, ਜਾਂ ਹੋਰ ਵੀ ਹੋ ਸਕਦਾ। ਚੋਣਾਂ ਦੇ ਮੌਕੇ ਚੋਣ ਮੈਦਾਨ ਦੇ ਵਿੱਚ, ਇਸ ਲੋਕਤੰਤਰ ਦੇ ਮੇਲੇ ਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਮੌਕੇ ਮਿਲਣੇ ਚਾਹੀਦੇ ਆ, ਪਰ ਜਨਤਾ ਨੇ ਤੈਅ ਕਰਨਾ ਹੈ ਉਹ ਕਿਸ ਵੱਲ ਚ ਝੁਕਦੇ ਨੇ, ਕਿਸ ਦਾ ਸਾਥ ਦਿੰਦੇ ਨੇ। ਅਗਲੀਆਂ ਕਾਰਵਾਈਆਂ ਕਰਨ ਦੇ ਲਈ ਅੱਗੇ ਲੰਮਾ ਸਮਾਂ ਪਿਆ। ਇਹ ਸਾਰੇ ਵਿਚਾਰਾਂ ਦੇ ਨਾਲ ਤੁਸੀਂ ਸਹਿਮਤੀ ਰੱਖਦੇ ਹੋ ਜਾਂ ਤੁਹਾਡਾ ਕੁਝ ਵੱਖਰਾ ਵਿਚਾਰ ਹੈ, ਆਪਣੀ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ ਇਸ ਮੁਲਾਕਾਤ 'ਚ। ਨਹੀਂ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.